ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। 2-3 ਦਿਨ ਹੋ ਗਏ ਆਪਾਂ ਮਿਲੇ ਨਹੀਂ। ਐਕਚੁਅਲੀ ਆਹ ਮੌਸਮ ਕਰਕੇ ਥੋੜਾ ਗਲਾ ਗੁਲਾ ਜਿਹਾ ਖਰਾਬ, ਐਨਰਜੀ ਖਰਾਬ, ਨਜ਼ਲਾ ਜ਼ੁਕਾਮ ਛਿੱਕਾਂ ਹਰ ਤੀਜੇ ਬੰਦੇ ਨੂੰ ਨੇ, ਹਰ ਜਗ੍ਹਾ ਤੇ ਨੇ, ਕਿਉਂਕਿ ਸੂਰਜ ਕੇਤੂ ਦਾ ਯੋਗ ਹੈ। ਬੁੱਧ ਚੰਦਰ ਦੇ ਘਰ 'ਚ ਸੀ। ਆ ਦੇਖ ਲਓ ਕੀ ਤਬਾਹੀ ਮਚਾਈ ਹੋਈ ਸੀ ਬੁੱਧ ਚੰਦਰ ਦੇ ਘਰ 'ਚ। ਇੱਕ ਲੌਜੀਕਲੀ ਗੱਲ ਕਰਦੇ ਹਾਂ ਆਪਾਂ ਕਿ ਕਿਉਂ ਬੜੇ ਲੋਕ, ਜਦੋਂ ਕੋਈ ਤੁਸੀਂ ਵੀਡੀਓ ਪਾਓ ਨਾ, ਤੇ ਬੜੇ ਲੋਕਾਂ ਨੂੰ ਬੜਾ ਹੁੰਦਾ ਜੀ ਕਰੋਨਾ ਬਾਰੇ ਤਾਂ ਦੱਸਿਆ ਨਹੀਂ, ਇੰਨਾ ਜੋਤਸ਼ੀਆਂ ਨੂੰ ਪਤਾ ਸੀ, ਆ ਪਾਣੀ ਬਾਰੇ ਤਾਂ ਦੱਸਿਆ ਨਹੀਂ। ਤੁਸੀਂ ਐਂ ਦੱਸੋ ਪਹਿਲਾਂ, ਜੋਤਸ਼ੀ ਕਿਤੇ ਰੱਬ ਨੂੰ ਮਿਲ ਕੇ ਆਇਆ? ਕਰਮ ਤੁਸੀਂ ਕਰੋ ਤੇ ਫਲ ਉਹਦਾ ਤੁਹਾਨੂੰ ਜੋਤਸ਼ੀ ਦੱਸੇ। ਦਰਖਤ ਤੁਸੀਂ ਵੱਢੋ, ਹਨਾ, ਤੇ ਮੀਂਹਾਂ ਦੇ ਨਾਲ ਕੁਦਰਤ ਨਾਲ ਛੇੜਛਾੜ ਤੁਸੀਂ ਕਰੋ ਤੇ ਭਵਿੱਖਬਾਣੀਆਂ ਤੁਹਾਡੇ ਲਈ ਜੋਤਸ਼ੀ ਕਰੇ। ਰੱਬ ਨੂੰ ਮਿਲ ਕੇ ਆਇਆ ਇਹ ਕੋਈ ਦੱਸੋ ਪਹਿਲਾਂ ਤੁਸੀਂ। ਮੈਂ ਤੇ ਹੈਰਾਨ ਆ ਲੋਕਾਂ ਦੀਆਂ ਗੱਲਾਂ ਤੋਂ, ਹਨਾ। ਇਹ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰੋ, ਪਹਿਲਾਂ ਆਪਣੀ ਮਦਦ ਆਪ ਕਰ ਲਓ। ਜ਼ਰੂਰ ਕਰਨੀ ਚਾਹੀਦੀ ਹੈ ਹੜ੍ਹਾਂ 'ਚ, ਜਿਹੜੇ ਜਿਹੜੇ ਲੋਕਾਂ ਨਾਲ ਐਡੀ ਚੀਜ਼ ਹੋਈ ਹੈ ਉਹਨਾਂ ਦੀ ਮਦਦ ਜ਼ਰੂਰ ਕਰੋ, ਕਿਉਂਕਿ ਇਨਸਾਨ ਹੀ ਇਨਸਾਨ ਦੀ ਮਦਦ ਕਰਦਾ, ਉੱਤੋਂ ਨਹੀਂ ਉਤਰਨਾ ਉਸਨੇ, ਹੀਲਾ ਵਸੀਲਾ ਕੁਦਰਤ ਨੇ ਬਣਾਉਣਾ ਹੈ ਤੇ ਉਸਨੇ ਕਿਤੇ ਨਾ ਕਿਤੋਂ ਕਿਵੇਂ ਨਾ ਕਿਵੇਂ ਜੋ ਚੀਜ਼ ਕਰਨੀ ਹੈ ਉਹਨੇ ਉਹ ਕਰ ਦੇਣੀ ਹੈ, ਹਨਾ। ਤਾਂ ਮੇਨ ਗੱਲ ਇਹ ਆ ਜਿਹਦੇ ਤੇ ਆਪਾਂ ਅੱਜ ਚਰਚਾ ਕਰਨ ਲੱਗੇ ਆ ਕਿ ਗ੍ਰਹਿ ਬਦਲਦੇ ਆ। ਹੁਣ ਚੰਦਰ 4 ਨੰਬਰ ਦੀ ਰਾਸ਼ੀ ਦੇ ਵਿੱਚ ਬੁੱਧ ਬਿਰਾਜਮਾਨ ਹੈ। ਬੁੱਧ ਕੀ ਹੈ? ਬੁੱਧ ਹਰਿਆਲੀ ਆ, ਘਾਹ ਏ। ਚੰਦਰ ਕੀ ਹੈ? ਚੰਦਰ ਪਾਣੀ ਹੈ, ਹਨਾ। ਤੇ ਹੁਣ ਸ਼ੁੱਕਰ ਵੀ ਨਾਲ, ਅਗਲੇ ਦੋਨੋਂ ਜਾਣੇ ਬੈਠੇ ਆ ਜੀ ਚੰਦਰ ਦੇ ਘਰ 'ਚ, ਅਗਲਿਆਂ ਨੇ ਤਬਾਹੀ ਲਿਆਤੀ, ਹਨਾ। ਹੁਣ ਦੇਖੋ ਦਰਖਤ ਨਹੀਂ ਹੈ, ਦਰਖਤ ਵੱਢੇ ਆ। ਫੋਰਨ ਕੰਟਰੀ ਦੇ ਵਿੱਚ ਕੋਈ ਨਾ ਆਪਾਂ ਵੀਡੀਓ ਪਾਉਂਦੇ ਆ, ਕੋਈ ਹੁਣ ਆ ਜਾਂਦੇ ਨੇ ਲੋਕ ਜੀ ਤੁਸੀਂ ਸਾਡੇ ਨਾਲ ਬ੍ਰੌਡਕਾਸਟ ਕਰ ਲਓ, ਤੁਸੀਂ ਸਾਡੀ ਉਹ ਕਰ ਲਓ, ਠੀਕ ਹੈ, ਓਕੇ ਆ, ਅਗਲਾ ਕਹਿੰਦਾ ਤੇ ਆਪਾਂ ਨੂੰ ਹਰਜ ਵੀ ਕੀ ਹੈ, ਹਨਾ, ਬ੍ਰੌਡਕਾਸਟ ਕਰਨ 'ਚ। ਤੁਸੀਂ ਸੁਣਦੇ ਵੀ ਹੋ, ਜਿਹੜੇ ਲੋਕ ਮੈਨੂੰ ਡੇਲੀ ਸੁਣਦੇ ਆ ਉਹ ਜਾਣਦੇ ਆ ਇਸ ਚੀਜ਼ ਨੂੰ, ਤਾਂ ਜੋ ਲੋਕ ਆਉਂਦੇ ਆ ਉਹ ਤਾਂ ਉਦੋਂ ਵੀ ਜ਼ਿਆਦਾ ਜਾਣਦੇ ਆ, ਕਿਉਂਕਿ ਫੇਸ ਟੂ ਫੇਸ ਮਿਲ ਕੇ ਜ਼ਿਆਦਾ ਪਤਾ ਚੱਲ ਜਾਂਦਾ ਹੈ। ਗੱਲ ਇਹ ਆ ਕਿ ਕੋਈ ਕੀ ਪੁੱਛ ਰਿਹਾ, ਕੋਈ ਕੀ ਕਰ ਰਿਹਾ। ਪਹਿਲਾਂ ਤਾਂ ਆਪਾਂ ਕਿਸੇ ਦਾ ਦਰਵਾਜ਼ਾ ਖੜਕਾ ਕੇ ਘਰ ਘਰ ਜਾ ਕੇ ਦੱਸਦੇ ਨਹੀਂ ਵੀ ਆਪਾਂ ਕੀ ਚੀਜ਼ ਆ। ਕੁਦਰਤ ਕਰਦੀ ਹੈ, ਕੁਦਰਤ ਹੀ ਕਰਦੀ ਹੈ। ਚਲੋ ਹੁਣ ਕਹਿੰਦੇ ਜੀ ਕੁਛ ਲੋਕਾਂ ਦੇ ਕਮੈਂਟ ਸੁਣੋ, ਮੈਂ ਤਾਂ ਹੈਰਾਨ ਆ, ਮੇਰੀ ਇੱਕ ਆਦਤ ਗੰਦੀ ਹੈ ਕਿ ਮੈਂ ਐਵੇਂ ਕਮੈਂਟ ਪੜ੍ਹਨ ਲੱਗ ਜਾਂਦੀ ਹਾਂ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਪੜ੍ਹਨੇ ਨਹੀਂ ਚਾਹੀਦੇ ਕਮੈਂਟ। ਇੱਕ ਗੱਲ ਜ਼ਰੂਰ ਹੋਣੀ ਚਾਹੀਦੀ ਆ ਜਿਹੜੀ ਮੈਂ ਹਰ ਕਿਸੇ ਨੂੰ ਕਹਿੰਦੀ ਹਾਂ, ਜੋ ਮੈਂ ਆਪਣੇ 'ਤੇ ਥੋੜ੍ਹੀ ਘੱਟ ਢੁਕਾਉਂਦੀ ਹਾਂ, ਕਿ ਜਿੱਦਾਂ ਦੀ ਤੁਹਾਡੀ ਸ੍ਰਿਸ਼ਟੀ ਉੱਦਾਂ ਹੀ ਤੁਹਾਡੇ ਲਈ ਦ੍ਰਿਸ਼ਟੀ, ਜਿੱਦਾਂ ਦੀ ਤੁਹਾਡੀ ਦ੍ਰਿਸ਼ਟੀ ਉੱਦਾਂ ਹੀ ਤੁਹਾਡੇ ਲਈ ਸ੍ਰਿਸ਼ਟੀ। ਯਾਨੀ ਜਿੱਦਾਂ ਦੀ ਸ੍ਰਿਸ਼ਟੀ ਹੈ, ਜਿੱਦਾਂ ਤੁਸੀਂ ਉਸ ਨੂੰ ਦੇਖਣਾ ਚਾਹੁੰਦੇ ਹੋ, ਤੁਹਾਡੀ ਦ੍ਰਿਸ਼ਟੀ ਮੁਤਾਬਕ ਹੀ ਤੁਹਾਨੂੰ ਸ੍ਰਿਸ਼ਟੀ ਦਿਖਣੀ ਹੈ। ਤੁਸੀਂ ਸਮਝ ਗਏ ਨਾ ਕਿ ਤੁਹਾਡੀ ਜਿੱਦਾਂ ਦੀ ਸੋਚ ਹੈ, ਜਿੱਦਾਂ ਦੀ ਤੁਸੀਂ ਕਿਸ ਚੀਜ਼ ਨੂੰ ਦੇਖਣਾ ਚਾਹੁੰਦੇ ਹੋ, ਤੁਹਾਨੂੰ ਉਹ ਉੱਦਾਂ ਦੀ ਹੀ ਦਿਖਦੀ ਹੈ।
ਕਹਿੰਦੇ ਸਾਉਣ ਦੇ ਜੰਮੇ ਨੂੰ ਨਾ ਸਾਰਾ ਹਰਿਆ ਹਰਿਆ ਹੀ ਦਿਖਦਾ। ਤੇ ਫਿਰ ਸੁਣਨੀ ਵੀ ਹੈ, ਐਡ ਸੁਣਨੀ ਵੀ ਹੈ ਸਾਰੀ, ਉੱਤੇ ਕਮੈਂਟ ਵੀ ਕਰਨਾ। ਫਿਰ ਇਹੋ ਜਿਹੇ ਘਟੀਆ ਘਟੀਆ ਕਰਨੇ ਨੂੰ ਪੁੱਛੋ ਨਾ। ਤੇ ਕੀ ਕੀ ਕਰ ਰਹੇ ਹੋ ਤੁਸੀਂ? ਆਪਣਾ ਘਟੀਆਪਨ ਹੀ ਲੋਕਾਂ ਦੇ ਸਾਹਮਣੇ ਲਿਆ ਰਹੇ ਹੋ। ਕੀ ਤੁਹਾਡੀ ਮਾਨਸਿਕਤਾ ਰਹਿ ਜਾਂਦੀ ਆ? ਆਪਾਂ ਕਿਸੇ ਨੂੰ ਨਹੀਂ ਕਹਿ ਰਹੇ ਪਰਸਨਲੀ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਇਹ ਲੌਜੀਕ ਤੇ ਤੱਥ ਨਾਲ ਹੈ। ਬਾਹਰ ਨਾਲ ਕੰਪੇਅਰ ਕਰਦੇ ਆ ਨਾ ਅਸੀਂ ਆਪਣਾ, ਤੇ ਸੁਣ ਲਓ ਬਾਹਰ ਦੀ ਵੀ। ਸੁਣੋ ਜਰਾ ਜਰਾ, ਕਿਤੇ ਵਿਦੇਸ਼ ਕੰਟਰੀਆਂ 'ਚ ਜਾਇਓ, ਇੰਨੇ ਕੁ ਪੇੜ ਨੇ ਨਾ ਉੱਥੇ, ਇੰਨੇ ਕੁ ਦਰਖਤ ਨੇ ਨਾ, ਤੇ ਤੁਸੀਂ ਦਰਖਤ ਵੱਢ ਨਹੀਂ ਸਕਦੇ। ਤੁਹਾਨੂੰ ਘਰ ਬਣਾਉਣ ਲਈ ਨਾ ਸਾਲਾਂ ਲੱਗ ਜਾਣਗੇ। ਅਗਰ ਇੱਕ ਦਰਖਤ ਤੁਸੀਂ ਆਪਣੇ ਘਰ ਦੇ ਮੂਹਰਿਓਂ ਵੱਢਣਾ ਹੈ, ਤੁਹਾਨੂੰ ਦੋ ਲਾਉਣੇ ਪੈਣੇ ਆ। ਬਿਲਕੁਲ ਗਲਤ। ਤੁਹਾਡੇ ਚੰਡੀਗੜ੍ਹ ਵੀ, ਆਪਣੇ ਚੰਡੀਗੜ੍ਹ ਇੱਥੇ, ਆਪਣੇ ਚੰਡੀਗੜ੍ਹ ਵੀ ਆਪਾਂ ਦਰਖਤ ਨਹੀਂ ਵੱਢ ਸਕਦੇ। ਸੈਂਟਰ ਗੌਰਮੈਂਟ ਤੇ ਇੰਗਲੈਂਡ ਨੇ ਬਣਾਇਆ ਸੀ ਚੰਡੀਗੜ੍ਹ, ਤਾਂ ਇੱਥੇ ਕਾਨੂੰਨ ਬਣਿਆ ਹੋਇਆ ਹੈ, ਤਾਂ ਕਾਨੂੰਨ ਹੋਣਾ ਚਾਹੀਦਾ ਇੱਥੇ। ਇੱਥੇ ਤੁਸੀਂ ਖੇਤਾਂ 'ਚ ਸੈਰ ਕਰਨ ਨਿਕਲ ਜਾਓ, ਜੇ ਤੁਹਾਨੂੰ ਕੋਈ ਦਰਖਤ ਮਿਲ ਜਾਵੇ। ਪੂਰੇ ਪੰਜਾਬ ਦੇ ਵਿੱਚ ਇੰਨੀ ਖੇਤੀ ਹੈ, ਇੰਨੀ ਜ਼ਿਆਦਾ ਜ਼ਮੀਨ ਹੈ, ਤੇ ਮੈਂ ਕਹਿੰਦੀ ਹਾਂ ਚੰਡੀਗੜ੍ਹ ਨਾਲੋਂ ਅੱਧੇ ਦਰਖਤ ਹੋਣੇ ਆ ਇੱਥੇ। ਤੇ ਫੋਰਨ ਕੰਟਰੀ ਨਾਲ ਕੰਪੇਅਰ ਕਰਦੇ ਹਾਂ ਅਸੀਂ ਆਪਣਾ ਕਿ ਉੱਥੇ ਤਾਂ ਜੀ ਜੋਤਿਸ਼ ਨੂੰ ਮੰਨਦੇ ਨਹੀਂ, ਉਹ ਇੰਨੀਆਂ ਤਰੱਕੀਆਂ ਕਰਦੇ ਆ, ਇੱਥੇ ਸਾਨੂੰ ਵਹਿਮਾਂ 'ਚ ਪਾਇਆ। ਵਹਿਮਾਂ 'ਚ ਨਹੀਂ ਪਾਇਆ ਜੀ ਤੁਹਾਨੂੰ, ਤੁਹਾਨੂੰ ਰਸਤਾ ਦਿਖਾਇਆ, ਤੁਹਾਨੂੰ ਦੱਸਿਆ ਕਿ ਇੰਨਾ ਕੁਝ ਕਰਨ ਦੇ ਬਾਵਜੂਦ ਤੁਸੀਂ ਕਿਉਂ ਦੁਖੀ ਹੋ, ਕਿਉਂ ਪਰੇਸ਼ਾਨ ਹੋ, ਕਿਉਂ ਆਪਣੇ ਆਪ ਨੂੰ ਚੇਂਜ ਨਹੀਂ ਕਰਦੇ, ਉਹ ਕਿਉਂ ਇੱਥੇ ਨੇ ਤੇ ਅਸੀਂ ਕਿਉਂ ਇੱਥੇ ਆ। ਇਹ ਚੀਜ਼ ਨੂੰ ਫੜੋ। ਜਿਹੜੀ ਚੀਜ਼ ਨੂੰ ਫੜ ਕੇ ਬੈਠੇ ਹੋ ਨਾ, ਉਹਨੇ ਕੱਖ ਨਹੀਂ ਕਰਨਾ। ਪ੍ਰੈਕਟੀਕਲ ਲਾਈਫ ਹੀ ਕੰਮ ਆਉਣੀ ਆ। ਤੇ ਅਸਲ ਦੇ ਵਿੱਚ ਹੜ੍ਹਾਂ ਬਾਰੇ ਨਹੀਂ ਦੱਸਿਆ, ਕਰੋਨਾ ਬਾਰੇ ਨਹੀਂ ਦੱਸਿਆ। ਇਨਵਾਇਰਨਮੈਂਟ ਤੁਸੀਂ ਖਰਾਬ ਕਰੋ, ਅੱਗਾਂ ਤੁਸੀਂ ਲਾਓ, ਦਰਖਤ ਤੁਸੀਂ ਵੱਢੋ, ਨਹਿਰਾਂ ਦਾ ਪਾਣੀ ਤੇ ਕੁਦਰਤ ਨਾਲ ਛੇੜਛਾੜ ਤੁਸੀਂ ਕਰੋ, ਔਰ ਕੀ ਨਾਮ ਹੈ ਆਹ ਪਹਾੜਾਂ ਦੇ ਵਿੱਚ ਜਾ ਕੇ ਉਹਦੇ ਵਿੱਚ ਹਰ ਜਗ੍ਹਾ 'ਤੇ ਬਿਜਲੀ ਪਹੁੰਚਾਉਣ ਲਈ ਪਹਾੜਾਂ 'ਚ ਹੋਲ ਕਰ ਕਰਕੇ ਤਾਰਾਂ ਤੁਸੀਂ ਪਾਓ, ਉਸ ਜਗ੍ਹਾ 'ਤੇ ਰਾਹੂ ਕਾਇਮ ਕਰੋ, ਤੇ ਫਿਰ ਜਦੋਂ ਪਹਾੜ ਟੁੱਟਣ ਤੇ ਫਿਰ ਜੀ ਪ੍ਰਕੋਪ ਹੋ ਰਿਹਾ। ਕਾਹਦਾ ਪ੍ਰਕੋਪ? ਤੁਸੀਂ ਕੁਦਰਤ ਨੂੰ ਛੇੜੋਗੇ ਤੇ ਕੁਦਰਤ ਤੁਹਾਨੂੰ ਕੁਝ ਨਹੀਂ ਕਹੂਗੀ? ਸ਼ਾਬਾਸ਼ ਤੁਹਾਡੇ, ਜਰਾ ਛੇੜ ਕੇ ਤਾਂ ਦੇਖੋ। ਇਹੋ ਜਿਹੀ ਪਰਲੇ ਆਉਂਦੀ ਹੈ ਨਾ, ਫਿਰ ਬੰਦਾ ਜਾਣ ਪਹਿਚਾਣ ਐਨ ਚੰਗੀ ਤਰ੍ਹਾਂ ਆਪਣੀ ਭੁੱਲਦਾ ਹੈ। ਤੇ ਆਪਣੇ ਨਾਲ ਇਹੀ ਹੋ ਰਿਹਾ। ਰੱਬ ਵੈਰੀ ਨਹੀਂ ਹੈ, ਰੱਬ ਵੈਰੀ ਨਹੀਂ ਹੈ, ਅਸੀਂ ਹੀ ਆਪਣੇ ਵੈਰੀ ਹਾਂ। ਅਸੀਂ ਹੀ ਕੁਦਰਤ ਨਾਲੋਂ ਬਲਵਾਨ ਆਪਣੇ ਆਪ ਨੂੰ ਸਮਝਦੇ ਹਾਂ। ਮੰਨੋ ਨਾ ਕੁਦਰਤ ਨੂੰ। ਬਾਬੇ ਨਾਨਕ ਨੇ ਕਿਹਾ ਹੈ ਨਾ, ਬਲਿਹਾਰੀ ਕੁਦਰਤ ਵਸਿਆ। ਤੇ ਕਿੱਥੇ ਵਸਿਆ? ਜਦੋਂ ਕਿੱਥੇ ਵਸਿਆ? ਕਣ ਕਣ 'ਚ ਵਸਿਆ ਨਾ ਉਹ। ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ ਤਾਂ ਅਸੀਂ ਆਪਣੇ ਮਨ 'ਚ ਦੱਸਦੇ ਹਾਂ ਇਸ ਚੀਜ਼ ਨੂੰ ਕਿ ਬਲਿਹਾਰੀ ਕੁਦਰਤ ਵਸਿਆ। ਇੱਕ ਚੀਜ਼ ਤੇ ਅਸੀਂ ਉਹਦੀ ਮੰਨਦੇ ਨਹੀਂ, ਸਾਰਾ ਦਿਨ ਅਸੀਂ ਉਹਨੂੰ ਫੜ ਕੇ ਬੈਠੇ ਰਹਿੰਦੇ ਹਾਂ। ਚਲੋ, ਮੈਨੂੰ ਥੋੜ੍ਹਾ ਜਿਹਾ ਥੋੜ੍ਹੀ ਸੀ ਮੈਂ ਤੁਹਾਡੇ ਨਾਲ ਗੱਲ ਕੀਤੀ ਆ, ਪਰ ਅਸਲ ਦੇ ਵਿੱਚ ਮੈਨੂੰ ਲੱਗਦਾ ਕਿ ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਵਾਂ, ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਡਿਸਕਸ਼ਨ ਕਰਦੇ ਹਾਂ। ਆਪਾਂ ਹਰ ਗੱਲ 'ਤੇ ਡੀਪਲੀ ਗੱਲਬਾਤ ਵੀ ਕਰਦੇ ਹਾਂ। ਤੁਹਾਡੇ ਦਿਮਾਗ 'ਚ ਕੋਈ ਕੁਐਸਚਨ ਹੈ, ਤੁਸੀਂ ਕਰ ਸਕਦੇ ਹੋ। ਲੋਕਾਂ ਦਾ ਆਪਾਂ ਠੇਕਾ ਨਹੀਂ ਲਿਆ। ਬਰੋਡਕਾਸਟ ਵਾਲੇ ਜਿਹੜੇ ਆ, ਜਿਹੜੇ ਉਹ ਨੇ, ਉਹ ਆਪਣੀ ਕੈਟਾਗਰੀ 'ਚ ਨਹੀਂ ਆਉਂਦੇ। ਜੋ ਉਹਨਾਂ ਨਾਲ ਜੁੜੇ ਹੋਏ ਨੇ, ਜੋ ਉਹਨਾਂ ਦੇ ਕਲਾਇੰਟ ਨੇ, ਉਹ ਲੈ ਕੇ ਜਾਂਦੇ ਆ, ਉਹ ਆਪਣੇ ਹਿਸਾਬ ਨਾਲ ਬੋਲਦੇ ਆ, ਉਹ ਆਪਾਂ ਨੂੰ ਜਾਣਦੇ ਨਹੀਂ। ਪਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹੂੰਗੀ, ਇਹ ਜ਼ਰੂਰੀ ਆ ਗੱਲ ਕਿ ਜੇ ਕਿਸੇ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨਾ ਅੰਧ ਵਿਸ਼ਵਾਸ ਹੈ।
ਜੇ ਕਿਸੇ ਚੀਜ਼ ਤੇ, ਕਿਸੇ ਕਿਸੇ ਵੀ ਚੀਜ਼ ਤੇ ਅੱਖਾਂ ਬੰਦ ਕਰਕੇ ਉਸ ਦੇ ਬਾਰੇ ਗੱਲ ਕਰਨੀ ਜਾਂ ਉਸ ਬਾਰੇ ਉਸ ਨੂੰ ਅਪਣਾਉਣਾ ਅੰਧ ਵਿਸ਼ਵਾਸ ਹੈ, ਤਾਂ ਉਸ ਬਾਰੇ ਆਪਣੇ ਵਿਚਾਰ ਦੇਣਾ ਜਿਹਦੇ ਬਾਰੇ ਜਾਣਕਾਰੀ ਨਹੀਂ ਹੈ, ਇਹ ਵੀ ਤਾਂ ਅੰਧ ਵਿਸ਼ਵਾਸ ਹੈ। ਪਹਿਲਾਂ ਜਾਣਕਾਰੀ ਤਾਂ ਲੈ ਲਓ ਕਿ ਚੀਜ਼ ਕੀ ਆ, ਪੂਰੀ ਗੱਲ ਨਹੀਂ ਸੁਣਨੀ, ਦੋ ਗੱਲਾਂ ਸੁਣ ਕੇ ਬਸ ਜੀ ਉਹ ਕੱਪੜਿਆਂ ਤੋਂ ਬਾਹਰ। ਇਹੋ ਜਿਹੇ ਲੋਕ ਨਾ ਹੱਥ ਜੋੜ ਜੋੜ ਕੇ ਜਾ ਜਾ ਕੇ ਪਖੰਡੀ ਰੂਪੀ ਬਾਬਿਆਂ ਕੋਲ ਬੈਠਦੇ ਆ ਕਿ ਪਤਾ ਨਹੀਂ ਉਹਨਾਂ ਨੇ ਹੱਲ ਕਰ ਦੇਣਾ। ਇਨਸਾਨ ਤੇ ਇਨਸਾਨ ਹੀ ਆ। ਜਿਹੜਾ ਇਹ ਦੁਨੀਆ ਦੇ ਵਿੱਚ ਇਨਸਾਨੀ ਰੂਪ ਚ ਆਇਆ, ਉਹ ਸਿਰਫ ਇਨਸਾਨ ਹੈ, ਉਹ ਸਿਰਫ ਇਨਸਾਨ ਹੈ, ਉਹ ਭਗਵਾਨ ਹੈ ਨਹੀਂ ਹੈ। ਉਹ ਕੋਈ ਭਵਿੱਖਬਾਣੀ ਨਹੀਂ ਕਰ ਸਕਦਾ। ਉਸ ਦਾ ਹਿਸਾਬ ਕਿਤਾਬ ਹੈ। ਜਿੱਦਾਂ ਇੱਕ ਤੁਹਾਡੀ ਡਾਕਟਰ ਸਕੈਨ ਦੇਖ ਕੇ ਦੱਸ ਦਿੰਦਾ ਹੈ ਨਾ ਕਿ ਅੱਗੇ ਜਾ ਕੇ ਜੀ ਤੁਹਾਡੀ ਇਹ ਪ੍ਰੋਬਲਮ ਵੱਧ ਜਾਣੀ ਹੈ ਤੇ ਇਸ ਕਰਕੇ ਆਹ ਚੀਜ਼ ਖਾਣੀ, ਪਹਿਨਣੀ, ਕਰਨੀ ਬੰਦ ਕਰ ਦਿਓ। ਇਸੇ ਤਰ੍ਹਾਂ ਇੱਕ ਐਸਟ੍ਰੋਲੋਜਰ ਦੱਸ ਦਿੰਦਾ ਕਿ ਤੁਹਾਡਾ ਆਹ ਗ੍ਰਹਿ ਇੱਦਾਂ ਹੈ, ਅੱਗੇ ਜਾ ਕੇ ਤੁਹਾਨੂੰ ਇਹ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਸਕਦਾ ਹੈ, ਇਸ ਦੀ ਦਸ਼ਾ ਚੱਲੂਗੀ ਤੇ ਆਹ ਚੀਜ਼ਾਂ ਦਾ ਫੋਲੋ ਕਰਨਾ ਸ਼ੁਰੂ ਕਰ। ਇੱਕ ਸਲਾਹ ਹੈ ਬਾਈ, ਦੁਨੀਆਦਾਰੀ ਸਲਾਹ ਹੈ, ਇਹਦੇ ਵਿੱਚ ਕੋਈ ਭਵਿੱਖਬਾਣੀ ਥੋੜ੍ਹਾ ਹੀ ਹੈ, ਕੋਈ ਭਵਿੱਖਬਾਣੀ ਨਹੀਂ ਹੈ। ਤੁਸੀਂ ਗ੍ਰਹਿ ਛੇੜੋ, ਤੁਸੀਂ ਆਪਣੇ ਸਰੀਰ ਨੂੰ ਛੇੜੋ, ਤੁਹਾਨੂੰ ਇੱਕ ਡਾਕਟਰ ਦੱਸ ਦੂਗਾ ਕਿ ਆਹ ਤੁਸੀਂ ਛੇੜਛਾੜ ਕੀਤੀ ਹੈ, ਇਸ ਕਰਕੇ ਆਹ ਚੀਜ਼ ਦਾ ਰਿਜ਼ਲਟ ਤੁਹਾਨੂੰ ਆ ਮਿਲਣਾ। ਤੁਸੀਂ ਆਪਣੇ ਗ੍ਰਹਿ ਛੇੜੋ, ਤੁਹਾਨੂੰ ਇੱਕ ਐਸਟ੍ਰੋਲੋਜਰ ਦੱਸ ਦੂਗਾ ਤੁਸੀਂ ਆਹ ਚੀਜ਼ ਕੀਤੀ ਹੈ, ਇਸ ਕਰਕੇ ਤੁਹਾਡਾ ਆਹ ਰਿਜ਼ਲਟ ਹੋਇਆ। ਹੋਰ ਕੁਝ ਵੀ ਨਹੀਂ ਹੈ ਜੋਤਿਸ਼, ਕੁਝ ਵੀ ਨਹੀਂ ਹੈ ਜੀ। ਪਰ ਨਹੀਂ ਜੀ, ਕੀ ਕੀਤਾ ਜਾਵੇ। ਚਲੋ, ਬੁੱਧ ਦਾ ਰਾਸ਼ੀ ਪਰਿਵਰਤਨ ਹੋ ਚੁੱਕਾ। ਸ਼ੁੱਕਰ ਜਦੋਂ ਤੱਕ ਚੰਦਰ ਦੇ ਘਰ 'ਚ ਹੈ ਉਦੋਂ ਤੱਕ ਚੀਜ਼ਾਂ ਬੈਲੈਂਸ ਨਹੀਂ ਹੋਣੀਆਂ। 14-15 ਸਤੰਬਰ ਤੋਂ ਬਾਅਦ ਚੀਜ਼ਾਂ ਠੀਕ ਹੋ ਜਾਣਗੀਆਂ। ਪਰ ਹੁਣ ਥੋੜ੍ਹੀ ਜੀ ਬੁੱਧ ਦੇ ਰਾਸ਼ੀ ਪਰਿਵਰਤਨ ਕਰਕੇ ਉਹਦੀ ਵੀਡੀਓ ਮੈਂ ਤੁਹਾਨੂੰ ਕੱਲ੍ਹ ਪਾਉਂਗੀ। ਅੱਜ 1 ਸਤੰਬਰ ਹੈ ਤੇ ਕਿੱਦਾਂ ਦਾ ਜਾਏਗਾ ਮੋਟਾ ਮੋਟਾ ਦੱਸਦੇ ਹਾਂ ਤੁਹਾਨੂੰ। ਸਤੰਬਰ ਦਾ ਮਹੀਨਾ ਧਿਆਨ ਨਾਲ ਸੁਣੋ, 9ਵੀਂ ਤਿਥੀ ਤੋਂ ਸ਼ੁਰੂ ਹੋਣ ਵਾਲਾ। 1 ਸਤੰਬਰ ਦੀ ਜੋ ਤਰੀਕ ਹੈ ਸੋਮਵਾਰ ਤੋਂ 9ਵੀਂ ਤਿਥੀ ਤੇ ਸ਼ੁਕਲ ਪੱਖ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ। ਤੇ ਜੇਸ਼ਟਾ ਨਕਸ਼ਤਰ ਗੰਢਮੂਲ ਤੋਂ ਸ਼ੁਰੂ ਹੋ ਰਿਹਾ। ਤੁਸੀਂ ਹੁਣ ਆਪ ਹੀ ਸਮਝ ਲਓ ਇਸ ਚੀਜ਼ ਨੂੰ ਕਿ ਕਿੱਦਾਂ ਕਿੱਦਾਂ ਬੜੀਆਂ ਸੋਹਣੀਆਂ ਚੀਜ਼ਾਂ ਹੋਣੀਆਂ ਨੇ। 1 ਸਤੰਬਰ ਸੋਮਵਾਰ ਤੋਂ ਇਹ ਮਹੀਨਾ ਸ਼ੁਰੂ ਹੋ ਜਾਏਗਾ ਸਤੰਬਰ ਦਾ। ਇਸ ਮਹੀਨੇ ਜੋ ਆਮ ਤੌਰ ਤੇ ਚੀਜ਼ਾਂ ਦੇਖੀਆਂ ਜਾਣ ਤਾਂ ਤਕਰੀਬਨ ਪੂਰਨਮਾਸ਼ੀ ਹੈ 7 ਤਰੀਕ ਦੀ, 7 ਤਰੀਕ ਐਤਵਾਰ ਦੀ ਪੂਰਨਮਾਸ਼ੀ ਹੈ ਤੇ ਗ੍ਰਹਿਣ ਲੱਗੇਗਾ, ਚੰਦਰ ਗ੍ਰਹਿਣ 7 ਸਤੰਬਰ ਨੂੰ। ਇਹਦੇ ਬਾਰੇ ਮੈਂ ਤੁਹਾਨੂੰ ਵੀਡੀਓ ਪਾ ਦੂੰਗੀ। ਵਹਿਮ ਜ਼ਿਆਦਾ ਕਰਨਾ ਨਹੀਂ ਹੈ, ਛੋਟੇ ਮੋਟੇ ਪਰਹੇਜ਼ ਮੈਂ ਤੁਹਾਨੂੰ ਹਰ ਰਾਸ਼ੀਆਂ ਦੇ ਦੱਸ ਦੂੰਗੀ, 2 ਦਿਨ ਪਹਿਲਾਂ ਹੀ ਵੀਡੀਓ ਪਾ ਦਾਂਗੇ, ਠੀਕ ਹੈ। ਤੇ ਸ਼ਰਾਧ ਸ਼ੁਰੂ ਹੋ ਜਾਣਗੇ, ਠੀਕ ਹੈ। ਤੇ ਸ਼ਰਾਧ ਸ਼ੁਰੂ ਹੋ ਜਾਣਗੇ ਕਦੋਂ? 7 ਤਰੀਕ ਤੋਂ, ਜੋ 15 ਦਿਨ ਚੱਲਣਗੇ। ਕਦੋਂ ਤੱਕ ਚੱਲਣਗੇ? 21 ਤਰੀਕ ਤੱਕ। 21 ਤਰੀਕ ਨੂੰ ਮੱਸਿਆ ਦਾ ਸ਼ਰਾਧ ਹੋਊਗਾ, ਮੱਸਿਆ ਦਾ ਸ਼ਰਾਧ ਹੋਊਗਾ, ਜੋ ਸਰਵ ਮਹਾਲਿਆ ਸ਼ਰਾਧ ਕਿਹਾ ਜਾਂਦਾ ਜਿਸ ਨੂੰ, ਸਰਵ ਪਿੱਤਰ ਸ਼ਰਾਧ ਹੈ। ਤਾਂ ਇਹ ਹੈ ਕਿੱਦਣ? ਮੱਸਿਆ ਦਾ 21 ਤਰੀਕ ਦਾ। ਹੋਰ ਸੁਣੋ, ਇਸ ਮਹੀਨੇ ਤਕਰੀਬਨ ਇੱਕ ਤਾਂ ਗ੍ਰਹਿਣ ਲੱਗੇਗਾ ਤੇ ਦੂਜਾ ਪੰਚਕ ਆਰੰਭ ਹੋਏਗੀ 10 ਤਰੀਕ ਨੂੰ, ਜੋ 5 ਦਿਨ ਚੱਲੇਗੀ। ਤੇ ਤੀਜਾ 13 ਸਤੰਬਰ ਨੂੰ ਮੰਗਲ ਤੁਲਾ ਰਾਸ਼ੀ 'ਚ ਚਲੇ ਜਾਊਗਾ। 13 ਸਤੰਬਰ ਨੂੰ ਮੰਗਲ ਤੁਲਾ ਰਾਸ਼ੀ 'ਚ, ਜੋ ਕੰਨਿਆ ਰਾਸ਼ੀ 'ਚ ਚੱਲ ਰਿਹਾ ਸੀ ਰਾਤ ਨੂੰ 9:09 ਤੇ, ਜੋ ਰਾਸ਼ੀ ਪਰਿਵਰਤਨ ਕਰਨਗੇ ਗ੍ਰਹਿ, ਉਹਨਾਂ ਬਾਰੇ ਸੁਣੋ। ਤੇ ਬੁੱਧ ਕੰਨਿਆ ਰਾਸ਼ੀ 'ਚ ਜਾਊਗਾ, ਉੱਚ ਦਾ ਹੋਊਗਾ ਬੁੱਧ, ਜੋ ਬਹੁਤ ਹੀ ਵਧੀਆ ਕੰਮ ਕਰੂਗਾ। ਕੰਨਿਆ ਰਾਸ਼ੀ 'ਚ ਜਾਊਗਾ ਤਕਰੀਬਨ 15 ਤਰੀਕ ਨੂੰ, ਠੀਕ ਹੈ। 15 ਤਰੀਕ ਨੂੰ ਬੁੱਧ ਰਾਸ਼ੀ ਪਰਿਵਰਤਨ ਕਰੇਗਾ। ਅਗਲੇ ਹੀ ਦਿਨ 16 ਤਰੀਕ ਨੂੰ ਸੂਰਜ ਸੰਗਰਾਂਦ ਹੋਊਗੀ, ਉਹ ਵੀ ਕੰਨਿਆ ਰਾਸ਼ੀ 'ਚ ਜਾਊਗਾ। ਬੁੱਧ ਦੇ ਘਰ ਸੂਰਜ ਬਹੁਤ ਹੀ ਅੱਛਾ ਹੁੰਦਾ ਹੈ। ਬੁੱਧ ਦੇ ਸੂਰਜ ਦਾ ਆਪਣੇ ਘਰ 'ਚ ਜਾਣਾ, ਇੱਕ ਤੇ ਗ੍ਰਹਿਣ ਨਾਲੋਂ ਛੁੱਟੇਗਾ, ਕੇਤੂ ਨਾਲੋਂ ਪਰੇ ਹੋ ਜਾਊਗਾ, ਤਾਂ ਇਹ ਵਧੀਆ ਰਹੂਗਾ ਤੁਹਾਡੇ ਲਈ, ਠੀਕ ਹੈ। ਯਾਨੀ ਕਿ ਭਾਦੋਂ ਚੱਲ ਰਹੀ ਸੀ, ਅੱਸੂ ਦਾ ਮਹੀਨੇ ਦੀ ਸ਼ੁਰੂਆਤ ਹੋ ਜੂਗੀ, ਠੀਕ। ਅੱਸੂ ਦਾ ਮਹੀਨਾ ਸ਼ੁਰੂ ਹੋਊਗਾ 16 ਤਰੀਕ ਤੋਂ ਤੇ ਉਸ ਤੋਂ ਬਾਅਦ ਸ਼ਰਾਧ ਆਪਾਂ ਤੁਹਾਨੂੰ ਦੱਸਿਆ 21 ਤਰੀਕ ਨੂੰ ਖਤਮ ਹੋ ਜਾਣਗੇ ਸ਼ਰਾਧ, ਤੇ ਉਸ ਤੋਂ ਬਾਅਦ ਨਵਰਾਤਰੇ ਆਰੰਭ ਹੋ ਜਾਣਗੇ। ਨਵਰਾਤਰੇ 22 ਤਰੀਕ ਤੋਂ 9 ਦਿਨ ਨਵਰਾਤਰੇ ਚੱਲਣਗੇ ਤੇ 10ਵਾਂ ਦੁਸਹਿਰਾ ਹੋਊਗਾ ਤੇ ਤਕਰੀਬਨ 30 ਤਰੀਕ ਨੂੰ ਅਸ਼ਟਮੀ ਸਰਸਵਤੀ ਪੂਜਨ ਹੋਊਗਾ ਅਸ਼ਟਮੀ ਤਿਥੀ ਦਾ, ਤੇ ਬੁੱਧ ਪੱਛਮ 'ਚ ਉਦੈ ਹੋ ਜਾਣਗੇ। ਹੁਣ ਧਿਆਨ ਨਾਲ ਮੇਰੀ ਗੱਲ ਜਿਹੜੀ ਇਹ ਸੁਣਨੀ ਆ ਤੁਸੀਂ ਕਿ ਜੋ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਹੇ ਆ, ਨਵਰਾਤਰੇ ਵੀ ਆਉਣੇ ਆ, ਸ਼ਰਾਧ ਵੀ ਆਉਣੇ ਆ ਇਸ ਮਹੀਨੇ। ਸ਼ਰਾਧਾਂ ਬਾਰੇ ਵੀ, ਨਵਰਾਤਰਿਆਂ ਬਾਰੇ ਆਪਾਂ ਤੁਹਾਨੂੰ ਵੀਡੀਓ ਹਰ ਚੀਜ਼ 'ਚ ਪਾਉਂਦੇ ਰਹਿਣਾ ਹੈ। ਪਰ ਮੇਨ ਮੇਨ ਜਿਹੜੀਆਂ ਚੀਜ਼ਾਂ ਚੇਂਜ ਹੋਣੀਆਂ ਨੇ ਉਹਨਾਂ ਨੇ, ਜੋ ਜਿਵੇਂ ਮੰਗਲ ਰਾਸ਼ੀ ਪਰਿਵਰਤਨ ਹੋਇਆ, ਬੁੱਧ ਰਾਸ਼ੀ ਪਰਿਵਰਤਨ ਹੋਇਆ, ਇਸ ਬਾਰੇ ਮੈਂ ਤੁਹਾਨੂੰ ਦੱਸੂੰਗੀ। ਪਰ ਮੋਟਾ ਮੋਟਾ ਜਿੱਦਾਂ ਮੈਂ ਕਿਹਾ ਵੀ ਤੁਹਾਨੂੰ ਦੱਸਦੀ ਹਾਂ ਕਿ ਸਾਰੀਆਂ ਰਾਸ਼ੀਆਂ ਲਈ ਇਹ ਮਹੀਨਾ ਕਿੱਦਾਂ ਦਾ ਜਾਏਗਾ, ਕਿੱਦਾਂ ਆਪਾਂ ਚੱਲਣਾ ਤੇ ਕਿੱਦਾਂ ਆਪਾਂ ਕਰਨਾ ਹੈ। ਆਪਣੇ ਆਪ ਨੂੰ ਬੈਸਟ ਬਣਾਉਣ ਦਾ ਯਤਨ ਕਰਨਾ ਹੈ। ਆਪਣੇ ਆਪ ਨੂੰ ਬੈਸਟ ਅਸੀਂ ਉਦੋਂ ਹੀ ਬਣਾ ਸਕਦੇ ਹਾਂ ਜਦੋਂ ਅਸੀਂ ਬੈਸਟ ਹੈਗੇ ਹਾਂ, ਹੈਗੇ ਹੀ ਹਾਂ ਜੀ। ਸਾਡੇ ਵਰਗਾ ਕੁਦਰਤ ਨੇ ਕਿਸੇ ਨੂੰ ਪੈਦਾ ਨਹੀਂ ਕੀਤਾ। ਜੇ ਸਾਨੂੰ ਪੈਦਾ ਕੀਤਾ ਹੈ ਤਾਂ ਇਹਦਾ ਮਤਲਬ ਉਹਨੇ ਕੁਝ ਸੋਚ ਕੇ ਕੀਤਾ। ਆਪਣੇ ਆਪ 'ਤੇ ਵਿਸ਼ਵਾਸ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਦਿਨ ਆਉਂਦੇ ਰਹਿਣੇ ਆ, ਰੁੱਤਾਂ ਆਉਂਦੀਆਂ ਰਹਿਣੀਆਂ ਨੇ। ਆਪਣੇ ਆਪ ਨੂੰ ਬਦਲਣਾ ਜ਼ਰੂਰੀ ਹੈ ਦੂਜੇ ਨੂੰ ਬਦਲਣ ਦੀ ਬਜਾਏ, ਇਹ ਆਪਣੇ ਦਿਮਾਗ 'ਚ ਰੱਖਣਾ। ਕੁਦਰਤ ਤੁਹਾਡਾ ਨੁਕਸਾਨ ਕਦੇ ਨਹੀਂ ਕਰਦੀ, ਪਰਮਾਤਮਾ ਤੁਹਾਡਾ ਨੁਕਸਾਨ ਕਦੇ ਨਹੀਂ ਕਰਦਾ। ਹਰ ਚੀਜ਼ ਦੀ ਵਜ੍ਹਾ ਹੈ, ਬਸ ਵਜ੍ਹਾ ਜਾਣਨੀ ਸ਼ੁਰੂ ਕਰ ਦਿਓ, ਤੁਹਾਡਾ ਨੁਕਸਾਨ ਹੋਣਾ ਬੰਦ ਹੋ ਜਾਊ। ਇਹ ਯਾਦ ਰੱਖਿਓ, ਇਹ 101% ਸਹੀ ਹੈ। ਚਲੋ, ਅੱਜ ਤੋਂ ਇਹ ਮਹੀਨਾ ਜੋ ਸਤੰਬਰ ਦਾ ਸ਼ੁਰੂ ਹੋ ਰਿਹਾ, ਕੱਲ੍ਹ ਦਸਵੀਂ ਦਾ ਦਿਨ, 2 ਤਰੀਕ ਮੰਗਲਵਾਰ ਦਸਵੀਂ ਰਹੂਗੀ। ਗ੍ਰਹਿਾਂ ਦੇ ਮੁਤਾਬਕ ਮੇਸ਼ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਮਹੀਨੇ ਦੀ ਸ਼ੁਰੂਆਤ ਤੇ ਮੰਗਲ ਦਾ ਰਾਸ਼ੀ ਪਰਿਵਰਤਨ ਜੋ 7ਵੇਂ ਸਥਾਨ 'ਚ ਜਾਏਗਾ, ਆਪਣੇ ਘਰ ਨੂੰ ਦੇਖੇਗਾ 13 ਤਰੀਕ ਤੋਂ ਬਾਅਦ। ਜੋ ਗ੍ਰਹਿਣ ਲੱਗੂਗਾ ਚੰਦਰ ਗ੍ਰਹਿਣ, ਉਹਦੇ ਹਿਸਾਬ ਨਾਲ 5ਵੇਂ ਸਥਾਨ 'ਚ ਸੂਰਜ ਕੇਤੂ ਦਾ ਗ੍ਰਹਿਣ ਜੋ ਪਹਿਲਾਂ ਹੀ ਬਣਿਆ ਹੋਇਆ ਹੈ। ਇਹ ਮਹੀਨਾ ਤੁਹਾਡੀ ਸਿਹਤ ਲਈ, ਤੁਹਾਡੇ ਪਿਤਾ ਦੀ ਸਿਹਤ ਲਈ ਜ਼ਿਆਦਾ ਵਧੀਆ ਹੈ ਨਹੀਂ ਹੈ, ਤਾਂ ਇਸ ਕਰਕੇ ਧਿਆਨ ਇਹ ਰੱਖਣਾ ਹੈ ਤੁਹਾਡਾ ਤੇ ਕੌਨਫੀਡੈਂਸ ਵਧੇਗਾ, ਲੰਬੀ ਯਾਤਰਾ ਵੀ ਹੋਏਗੀ, ਵਿਦੇਸ਼ ਜਾਣ ਦੇ ਅਵਸਰ ਵੀ ਮਿਲਣਗੇ, ਕਿਉਂਕਿ ਮੰਗਲ ਆਪਣੀ ਰਾਸ਼ੀ ਨੂੰ ਦੇਖੇਗਾ, ਕੌਨਫੀਡੈਂਸ ਵਧੇਗਾ। ਪਰ ਇੱਥੇ ਧਿਆਨ ਰੱਖਣਾ ਇਹ ਆ ਕਿ ਪੂਰਾ ਮਹੀਨਾ ਤੁਸੀਂ, ਕਿਉਂਕਿ ਸੂਰਜ ਨੇ 6ਵੇਂ ਸਥਾਨ 'ਚ ਜਾਣਾ, ਬੁੱਧ ਨੇ ਵੀ ਉੱਚ ਦਾ ਹੋਣਾ, ਦਿਮਾਗ ਵੀ ਹੋਣਾ ਔਰ ਤੁਹਾਡੀ ਕੀ ਨਾਮ ਹੈ ਪ੍ਰਸ਼ੰਸਾ ਵੀ ਹੋਣੀ ਹੈ, ਤੁਹਾਡਾ ਨੇਮ ਫੇਮ ਵੀ ਵਧਣਾ ਤੇ ਤੁਹਾਡਾ ਕੰਮਕਾਰ ਵੀ ਅੱਛਾ ਕਰਨਾ ਕਿ ਤੁਸੀਂ ਕੋਈ ਘਰ ਮਕਾਨ ਖਰੀਦਣ ਬਾਰੇ ਸੋਚ ਰਹੇ ਹੋ, ਉਹ ਵੀ ਬਣ ਜਾਣਾ। ਇਹ ਮਹੀਨਾ ਸਤੰਬਰ ਦਾ ਤੁਹਾਡੀ ਪ੍ਰਾਪਰਟੀ ਲਈ, ਵਿਦੇਸ਼ ਲਈ, ਕੰਮਕਾਰ ਲਈ ਅੱਛਾ ਹੈ। ਪਰ ਧਿਆਨ ਰੱਖਣ ਵਾਲੀ ਗੱਲ ਇਹ ਕਿ ਕਾਲਾ ਨੀਲਾ ਰੰਗ ਬਿਲਕੁਲ ਨਹੀਂ ਪਾਉਣਾ। ਮੈਂ ਮੈਂ ਜ਼ਿਆਦਾ ਨਹੀਂ ਕਰਨੀ, ਆਪਣੇ ਭੇਤ ਕਿਸੇ ਨੂੰ ਨਹੀਂ ਦੇਣੇ। ਕਲੋਜ਼ਲੀ ਰਿਸ਼ਤੇ ਜਿਹੜੇ ਖਰਾਬ ਹੋ ਰਹੇ ਆ ਉਹਨਾਂ ਨੂੰ ਠੀਕ ਕਰਨ ਲਈ ਪਹਿਲ ਕਰਨੀ ਹੈ।
ਪਹਿਲ ਕਰਨੀ ਹੈ। ਜੀ ਹਾਂ, ਕੋਈ ਵੀ ਪਰੇਸ਼ਾਨੀ ਹੈ, ਉਸ ਨੂੰ ਬੈਠ ਕੇ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਸਿਹਤ ਪ੍ਰਤੀ ਥੋੜ੍ਹੀ ਬਹੁਤੀ ਪਰੇਸ਼ਾਨੀ, ਪਿਤਾ ਦੀ ਸਿਹਤ ਨੂੰ, ਆਪਣੇ ਮਾਤਾ ਦੇ ਲੱਤਾਂ ਗੋਡਿਆਂ 'ਚ ਦਰਦ ਜਾਂ ਥੋੜ੍ਹਾ ਬਹੁਤਾ ਪੇਟ ਸੰਬੰਧੀ ਪਰੇਸ਼ਾਨੀ ਆ ਰਹੀ ਹੋਵੇ ਤਾਂ ਸੂਰਜ ਦਾ ਉਪਾਅ ਕਰਨਾ ਹੈ। ਕੀੜਿਆਂ ਨੂੰ ਸ਼ੱਕਰ ਆਟਾ ਪਾਉਂਦੇ ਰਹਿਣਾ ਹੈ। ਮੰਗਲ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਕਿੱਦਾਂ ਦਾ ਜਾਏਗਾ, ਇਹਦੀ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ, ਤੁਹਾਨੂੰ ਉਹ ਤੁਸੀਂ ਦੇਖ ਸਕਦੇ ਹੋ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਤੁਸੀਂ ਇੱਕ ਉਪਾਅ ਹੋਰ ਮੇਸ਼ ਰਾਸ਼ੀ ਵਾਲਿਆਂ ਨੇ ਕਰਦੇ ਰਹਿਣਾ। ਇੱਕ ਤਾਂ ਸ਼ਰਾਧ ਜ਼ਰੂਰ ਕਰਨੇ ਆ, ਉਹ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ। ਤੇ ਦੂਜਾ, ਚੰਦਰ ਨੂੰ ਸ਼ੁਭ ਕਰਨ ਲਈ ਚਾਂਦੀ ਪੂਰਾ ਮਹੀਨਾ ਇੱਕ ਚਾਂਦੀ ਦਾ ਚੌਰਸ ਟੁਕੜਾ ਆਪਣੇ ਕੋਲ ਰੱਖਣਾ, ਠੀਕ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਤੰਬਰ ਦਾ ਮਹੀਨਾ, ਮਹੀਨੇ ਦੀ ਸ਼ੁਰੂਆਤ ਤੋਂ ਹੀ ਤਕਰੀਬਨ ਜੋ ਸ਼ੁੱਕਰ ਹੈ, ਸ਼ੁੱਕਰ ਨੇ ਹਜੇ ਰਾਸ਼ੀ ਪਰਿਵਰਤਨ ਅੱਗੇ ਜਾ ਕੇ ਕਰਨਾ ਹੈ। ਤਾਂ ਸ਼ੁੱਕਰ ਦਾ ਜੋ ਰਾਸ਼ੀ ਪਰਿਵਰਤਨ ਹੋਊਗਾ ਤਾਂ ਇਹ ਜਾਊਗਾ ਕਿੱਥੇ? ਸਿੰਘ ਰਾਸ਼ੀ 'ਚ। ਸਿੰਘ ਰਾਸ਼ੀ 'ਚ ਸ਼ੁੱਕਰ ਤਕਰੀਬਨ ਜਾਏਗਾ। ਦੇਖਿਆ ਜਾਵੇ ਤਾਂ ਬੁੱਧ ਜਦੋਂ ਪੂਰਵ ਫਸਾੜਾ ਨਕਸ਼ਤਰ 'ਚ ਜਾਊਗਾ ਤੇ ਸ਼ੁੱਕਰ ਨੇ ਚਲੇ ਜਾਣਾ। ਮੈਂ ਤੁਹਾਨੂੰ ਇੱਥੇ ਦੱਸਿਆ ਸੀ, ਮੰਗਲ ਤੁਲਾ 'ਚ ਜਾਊਗਾ, ਬੁੱਧ ਕੰਨਿਆ 'ਚ ਜਾਊਗਾ, ਸੂਰਜ ਵੀ ਕੰਨਿਆ 'ਚ ਜਾਊਗਾ ਤੇ ਸ਼ੁੱਕਰ ਵੀ ਤਕਰੀਬਨ 16-17 ਸਤੰਬਰ ਨੂੰ ਜਾਣਾ ਚਾਹੀਦਾ, 14 ਸਤੰਬਰ ਨੂੰ, ਹੈ ਨਾ? ਹਾਂ, ਸ਼ੁੱਕਰ ਮਘਾ 'ਚ, ਹਾਂ, ਇਹ ਜਾ ਰਿਹਾ ਜੀ 14 ਤਰੀਕ ਨੂੰ ਸਿੰਘ ਰਾਸ਼ੀ 'ਚ, 5 ਨੰਬਰ 'ਚ। 14 ਤਰੀਕ ਨੂੰ ਇਹਨੇ ਸਿੰਘ ਰਾਸ਼ੀ 'ਚ ਚਲੇ ਜਾਣਾ ਹੈ। ਤਾਂ ਜਦੋਂ ਇਹ ਸਿੰਘ ਰਾਸ਼ੀ 'ਚ ਜਾਊਗਾ ਤੁਹਾਡੇ ਲਗਨ ਦਾ ਮਾਲਕ, ਤਾਂ ਉਦੋਂ ਥੋੜ੍ਹੀ ਜਿਹੀ ਪਰੇਸ਼ਾਨੀ, ਕਿਉਂਕਿ ਕੇਤੂ ਦੇ ਨਕਸ਼ਤਰ 'ਚ ਜਾਊਗਾ। ਸਿੰਘ ਰਾਸ਼ੀ ਤੁਹਾਡੀ ਰਾਸ਼ੀ ਤੋਂ ਚੌਥਾ ਖਾਨਾ ਹੈ। ਵਾਹਨ ਸੁੱਖ ਤਾਂ ਦੇਵੇਗਾ, ਘਰ ਮਕਾਨ ਲਈ ਚੰਗਾ ਹੈ, ਗੱਡੀ ਦੀ ਰਿਪੇਅਰ ਵਗੈਰਾ ਕਰਾਉਣੀ ਹੈ ਉਹਦੇ ਲਈ ਚੰਗਾ ਹੈ, ਪਰ ਫਰੈਂਡ ਸਰਕਲ ਲਈ ਅੱਛਾ ਨਹੀਂ ਹੈ। ਬਦਨਾਮੀ ਹੋ ਸਕਦੀ ਹੈ, ਕਿਉਂਕਿ ਸੂਰਜ ਦੇ ਘਰ 'ਚ ਸ਼ੁੱਕਰ ਜਾਊਗਾ। ਸੋਚੋ ਜਰਾ, ਸੂਰਜ ਸ਼ੁੱਕਰ ਦਾ ਮਿੱਤਰ ਨਹੀਂ ਹੈ। ਤਾਂ ਸੂਰਜ ਦੇ ਘਰ 'ਚ ਸ਼ੁੱਕਰ ਦਾ ਜਦੋਂ ਬੈਠੇਗਾ, ਇਸਨੇ ਇਸ ਮਹੀਨੇ ਤੁਹਾਨੂੰ ਥੋੜ੍ਹੀ ਬਹੁਤੀ ਸਰੀਰਕ ਤੌਰ 'ਤੇ ਬੁਖਾਰ ਦਾ ਚੜ੍ਹਨਾ, ਸਰੀਰ ਤੱਤਾ ਠੰਡਾ ਹੋਣਾ, ਇਹ ਪਰੇਸ਼ਾਨੀਆਂ ਦਊ। ਤਾਂ ਸ਼ੁੱਕਰ ਨੂੰ ਸ਼ਾਂਤ ਕਰਨ ਲਈ ਚੌਥੇ ਖਾਨੇ ਦੇ ਵਿੱਚ, ਯਾਨੀ ਪਾਣੀ ਦੇ ਵਿੱਚ ਤੁਸੀਂ ਕਦੇ-ਕਦੇ ਗੁੜ ਤੇ ਚੌਲ ਮਿਕਸ ਕਰਕੇ ਜਲ ਪ੍ਰਵਾਹ ਕਰਦੇ ਰਹਿਣਾ। ਚੌਲ ਸ਼ੁੱਕਰ ਦੇ ਹੋ ਗਏ, ਗੁੜ ਸੂਰਜ ਦਾ ਹੋ ਗਿਆ, ਸੂਰਜ ਦੇ ਘਰ 'ਚ ਸ਼ੁੱਕਰ ਹੈ, ਤੁਹਾਨੂੰ ਮਿਕਸ ਕਰਕੇ ਤੁਸੀਂ ਜਲ ਪ੍ਰਵਾਹ ਕਰਦੇ ਰਹੋਗੇ, ਸਿਹਤ ਵੀ ਅੱਛੀ ਰਹੂ, ਕੰਮਕਾਰ ਅੱਛਾ ਰਹੂ, ਗੱਡੀ ਸਹੀ ਚੱਲਦੀ ਰਹੂ ਜ਼ਿੰਦਗੀ ਦੀ। ਰਹੀ ਗੱਲ ਬਾਕੀ ਗ੍ਰਹਿਾਂ ਦੇ ਰਾਸ਼ੀ ਪਰਿਵਰਤਨ ਦੀ, ਤਾਂ ਸੂਰਜ ਜਦੋਂ ਕੰਨਿਆ ਰਾਸ਼ੀ 'ਚ ਜਾਏਗਾ, ਉਹ ਤੁਹਾਡੇ ਮਾਤਾ ਦਾ ਕਾਰਕ ਹੈ, ਤਾਂ ਉਹਦੇ ਲਈ ਵੀ ਅੱਛਾ ਹੀ ਹੈ, ਕੋਈ ਨੁਕਸਾਨ ਨਹੀਂ ਕਰਨ ਵਾਲਾ। ਬਾਕੀ ਆਪਾਂ ਤੁਹਾਨੂੰ ਵੀਡੀਓ ਪਾ ਹੀ ਦੇਣੀ ਹੈ। ਤਾਂ ਮੋਟਾ ਮੋਟਾ ਦੇਖਿਆ ਜਾਵੇ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਗਨ ਦੇ ਮਾਲਕ ਦੀ ਪਾਵਰ ਨੂੰ ਵਧਾਉਣ ਲਈ ਇੱਤਰ ਦੀ ਸ਼ੀਸ਼ੀ ਆਪਣੇ ਕੋਲ ਰੱਖਣੀ ਹੈ ਪੂਰਾ ਮਹੀਨਾ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਹੁਣ ਤੁਹਾਡਾ ਮਾਲਕ ਹੈਗਾ ਜੀ ਬੁੱਧ। ਬੁੱਧ ਜਾ ਰਿਹਾ ਹੈ ਕੰਨਿਆ ਰਾਸ਼ੀ ਦੇ ਵਿੱਚ, ਪਹਿਲਾਂ ਤੇ ਚੱਲ ਰਿਹਾ ਇਹ ਸਿੰਘ ਰਾਸ਼ੀ 'ਚ। ਸਿੰਘ ਰਾਸ਼ੀ ਦੇ ਵਿੱਚ ਵੈਸੇ ਇਸ ਨੇ ਹੁਣ ਆਪਾਂ ਕਾਫੀ ਪਰਲੋ ਕੀਤੀ ਹੈ, ਬੁੱਧ ਨੇ ਕੀਤੀ ਹੈ ਸਾਰੀ, ਗਿਰਗਟ ਹੈ ਜੀ, ਇਹਦਾ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਦਿਮਾਗ ਦਾ ਵਿਸ਼ਵਾਸ ਕਿੱਥੋਂ ਕਰਨਾ ਜੋ ਕਦੋਂ ਘੁੰਮ ਜਾਵੇ, ਇਹ ਬੁੱਧ ਦਿਮਾਗ ਦਾ ਹੀ ਕਾਰਕ ਹੈ। ਦੂਜੀ ਗੱਲ, ਸੂਰਜ ਨਾਲ ਬੈਠ ਕੇ ਚੰਗਾ ਕੰਮ ਕਰਦਾ, ਪਰ ਕੇਤੂ ਨਾਲ ਬੈਠ ਕੇ ਚੰਗਾ ਕੰਮ ਨਹੀਂ ਕਰ ਰਿਹਾ। ਜਿਹਨੂੰ ਦੇਖੋ ਮਸਲ 'ਚ ਪ੍ਰੋਬਲਮ ਹੋ ਰਹੀ ਹੈ, ਜਿਹਨੂੰ ਦੇਖੋ ਨਾੜਾਂ ਦੇ ਗੁੱਛੇ ਬਣ ਰਹੇ ਆ, ਜਿਹਨੂੰ ਦੇਖੋ ਪੇਟ 'ਚ ਇਨਫੈਕਸ਼ਨ ਹੋ ਰਹੀ ਹੈ, ਜਿਹਨੂੰ ਦੇਖੋ ਗਲੇ ਦੀ ਪ੍ਰੋਬਲਮ ਹੋ ਰਹੀ ਹੈ, ਬੁੱਧ ਕੇਤੂ ਦੀ ਜੁੱਤੀ ਕਰਦੀ ਪਈ ਹੈ। ਤਾਂ ਇਹਦੇ ਲਈ ਕੀ ਕਰਨਾ ਹੈ? ਗਊ ਮੂਤਰ ਦਾ ਛਿੱਟਾ ਘਰ 'ਚ ਦਿੰਦੇ ਰਹਿਣਾ ਸੰਗਰਾਂਦ ਤੱਕ।
ਉਸ ਤੋਂ ਬਾਅਦ ਬੁੱਧ ਨੇ ਰਾਸ਼ੀ ਪਰਿਵਰਤਨ ਕਰ ਜਾਣਾ 15 ਤਰੀਕ ਨੂੰ, ਉਸ ਤੋਂ ਬਾਅਦ ਉਹਨੇ ਉੱਚ ਦਾ ਹੋ ਜਾਣਾ, ਸਾਰੇ ਪਾਸੇ ਸ਼ਾਂਤੀ, ਸਭ ਕੁਝ ਅੱਛਾ ਹੋ ਜਾਏਗਾ। ਉਦੋਂ ਤੱਕ ਬੁੱਧ ਨੂੰ ਹੋਰ ਸਹੀ ਕਰਨ ਦੇ ਲਈ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਦੇ ਰਹੋ, ਗਲਾ ਠੀਕ ਰਹੂਗਾ, ਪਰੇਸ਼ਾਨੀਆਂ ਘਟਦੀਆਂ ਰਹਿਣਗੀਆਂ। ਆਪਣੀ ਭੈਣ ਭੂਆ ਨਾਲ ਸੰਬੰਧ ਅੱਛੇ ਰੱਖੋ, ਘਰ 'ਚ ਬਾਹਰ ਕਿਤੇ ਵੀ ਦਰਖਤ ਲਗਾਉਂਦੇ ਰਹੋ, ਲਗਾਉਂਦੇ ਰਹੋ, ਲਗਾਉਂਦੇ ਰਹੋ, ਚੰਗਾ ਤਾਂ ਸਾਹ ਆਉਣਾ ਹੈ। ਰਹੀ ਗੱਲ ਬਾਤ ਸੂਰਜ ਦੀ, ਤਾਂ ਸੂਰਜ ਤੁਹਾਡੀ ਰਾਸ਼ੀ ਤੋਂ ਚੌਥੇ ਜਾਏਗਾ, ਵਿਦੇਸ਼ ਲਈ ਚੰਗਾ ਹੋ ਜਾਏਗਾ। ਉਸ ਤੋਂ ਬਾਅਦ ਸ਼ੁੱਕਰ ਤੇ ਬੁੱਧ ਦਾ ਰਾਸ਼ੀ ਪਰਿਵਰਤਨ, ਤੁਹਾਨੂੰ ਕੋਈ ਟੈਸਟ ਦੇਣਾ ਤਾਂ ਉਹ ਵੀ ਕਲੀਅਰ ਕਰਵਾ ਦੂਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਇਹ ਸਤੰਬਰ ਦਾ ਮਹੀਨਾ ਕਾਫੀ ਕੁਝ ਬਦਲਣਾ ਇਸ ਮਹੀਨੇ, ਕਾਫੀ ਕੁਝ ਰਾਸ਼ੀ ਪਰਿਵਰਤਨ ਕਰ ਰਹੇ ਨੇ ਗ੍ਰਹਿ। ਕਰਕ ਰਾਸ਼ੀ ਵਾਲਿਆਂ ਦਾ ਮਾਲਕ ਚੰਦਰ ਹੈ ਤੇ ਇਹਨੇ ਤੇ ਆਲੇ ਦੁਆਲੇ ਤੋਂ ਹੀ ਐਨਰਜੀ ਲੈਣੀ, ਕਿਉਂਕਿ ਚੰਦਰਮਾ ਤੇ 2.5 ਦਿਨ ਬਾਅਦ ਬਦਲ ਜਾਂਦਾ ਹੈ, ਹੈ ਨਾ। ਤਾਂ ਮਹੀਨੇ ਦੀ ਸ਼ੁਰੂਆਤ ਵਿੱਚ ਵੀ ਕਿਸੇ ਤਰ੍ਹਾਂ ਦੇ ਜਰ ਜੁਰੂ ਜ਼ਮੀਨ ਤੇ ਝਗੜੇ ਤੋਂ ਬਚੋ। ਐਲੀਗੇਸ਼ਨ ਤੋਹਮਤ ਵਾਧੂ ਲੱਗਣਗੀਆਂ, ਐ ਲੱਗੇਗਾ ਕਿ ਨਾ ਪਰਿਵਾਰ 'ਚ ਨਾ ਆਲੇ ਦੁਆਲੇ ਕੋਈ ਇੰਪੋਰਟੈਂਸ ਹੀ ਨਹੀਂ ਹੈ। ਛੇਵੇਂ ਖਾਨੇ ਦਾ ਮਾਲਕ ਲਗਨ 'ਚ ਬੈਠਾ ਹੈ ਸ਼ੁੱਕਰ, ਪਰਸਨੈਲਿਟੀ ਦੇ ਰਿਹਾ ਸਭ ਪਾਸੇ, ਪਰ ਨਾਲੋਂ ਨਾਲ ਨਾਮ ਖਰਾਬ ਵੀ ਕਰ ਰਿਹਾ, ਪਰੇਸ਼ਾਨੀਆਂ ਵਧਾ ਰਿਹਾ। ਸਭ ਕੁਝ ਅੱਛਾ ਹੈ ਪਰ ਬੇਕਦਰੀ ਹੋਈ ਪਈ ਹੈ। ਮਨ ਕਦੇ ਕੁਛ, ਕਦੇ ਕੁਛ ਤੇ ਕਦੇ ਕੁਛ ਹੋ ਰਿਹਾ ਹੈ। ਇਹੀ ਕੁਛ ਹੈ ਜੀ, ਕੀ ਚੰਗਾ ਦੱਸਾਂ ਮੈਂ। ਕਈ ਵਾਰੀ ਲੋਕ ਕਹਿੰਦੇ ਆ ਕਿ ਹਮੇਸ਼ਾ ਸਕਾਰਾਤਮਕ ਊਰਜਾ ਕਿਸੇ ਨੂੰ ਦੇਣੀ ਚਾਹੀਦੀ, ਜੇ ਦਿਖੇ ਨਾ ਤੇ ਕਿੱਥੋਂ ਦੇਵੇ, ਜੇ ਹੈ ਹੀ ਨਹੀਂ ਤੇ ਕੀ ਕਿਸੇ ਨੂੰ ਮਿੱਠੀਆਂ ਗੋਲੀਆਂ ਖਵਾਵੇ, ਹੈ ਨਾ। ਤਾਂ ਗੱਲ ਇਹ ਆ, ਸਤਰਕ ਕਰਨਾ ਆਪਣਾ ਕੰਮ ਹੈ, ਤਾਂ ਸਤਰਕ ਰਹਿਣਾ ਤੁਸੀਂ। ਇੱਕ ਤਾਂ ਦਹੀਂ ਕਦੇ ਕਦੇ ਧਾਰਮਿਕ ਸਥਾਨ ਤੇ ਰੱਖਦੇ ਜਾਓ, ਸ਼ੁੱਕਰ ਦੂਜੇ ਜਾਊਗਾ ਤਾਂ ਪੈਸਾ ਆਊਗਾ। ਮੈਂ ਤੁਹਾਨੂੰ ਦੱਸਿਆ ਨਾ ਕਿ ਸ਼ੁੱਕਰ ਨੇ ਕਦੋਂ ਜਾਣਾ ਹੈ, ਤਕਰੀਬਨ 14 ਤਰੀਕ। 14 ਤਰੀਕ ਤੋਂ ਬਾਅਦ ਧਨ, ਬਿਜ਼ਨਸ, ਵਪਾਰ ਲਈ ਕੰਮਕਾਰ ਅੱਛਾ ਹੋ ਜਾਊਗਾ। ਜਦੋਂ ਸੂਰਜ ਅੱਗੇ ਚੱਲ ਜਾਊਗਾ ਤਾਂ ਲక్ష్ਮੀ ਦਾ ਧੂੰਆਂ ਨਿਕਲਣਾ ਵੀ ਸਹੀ ਹੋ ਜਾਊਗਾ। ਬਦਾਮ ਤੇ ਨਾਰੀਅਲ ਮੰਦਰ ਰੱਖਦੇ ਰਹਿਣਾ ਤੁਸੀਂ 15-20 ਦਿਨ ਲਗਾਤਾਰ, ਲਗਾਤਾਰ ਨਹੀਂ ਰੱਖਣੇ, 2 ਸ਼ਨੀਵਾਰ 3 ਆਉਣੇ ਆ, ਉਹਨਾਂ ਦਿਨ ਰੱਖੋ, ਰਿਲੈਕਸ ਮਿਲੂਗੀ। ਦੂਜਾ, ਅਚਾਰ ਲੈ ਕੇ ਲੰਗਰ 'ਚ ਦਿਓ, ਸਿਹਤ ਠੀਕ ਹੁੰਦੀ ਜਾਊਗੀ। ਲੀਓ ਜਾਨੀ ਸਿੰਘ ਰਾਸ਼ੀ ਵਾਲਿਆਂ ਦੇ ਲਈ ਇਹ ਸਤੰਬਰ ਦਾ ਮਹੀਨਾ, ਸੂਰਜ ਤੁਹਾਡੇ ਲਗਨ ਦਾ ਮਾਲਕ ਬੁੱਧ ਤੇ ਕੇਤੂ ਨਾਲ ਜੁਤੀ ਬਣਾ ਕੇ ਲਗਨ 'ਚ ਬਿਰਾਜਮਾਨ ਹੈ। ਬਸ ਦਿਮਾਗ ਦੀਆਂ ਤਰੰਗਾਂ ਘੁੰਮੀਆਂ ਪਈਆਂ ਨੇ, ਦਿਖ ਬਹੁਤ ਕੁਛ ਰਿਹਾ, ਆ ਕੁਛ ਨਹੀਂ ਰਿਹਾ ਹੱਥ 'ਚ। ਪਰੇਸ਼ਾਨੀਆਂ ਬੁੱਧ ਕੇਤੂ ਦੀ ਜੁੱਤੀ ਕਰਕੇ, ਸੂਰਜ ਕੇਤੂ ਦੀ ਜੁੱਤੀ ਕਰਕੇ ਸਿਰ ਤੇ ਹੀ ਬੈਠੀਆਂ, ਲੱਗਦਾ ਸਾਰਾ ਕੁਛ ਆ ਕੇ ਸਿਰ ਤੇ ਹੀ ਬਹਿ ਗਿਆ। ਇਹ ਹਾਲਤ ਹੋਈ ਪਈ ਹੈ ਸਿੰਘ ਰਾਸ਼ੀ ਤੇ ਸਿੰਘ ਲਗਨ ਵਾਲਿਆਂ ਦੀ। ਰਾਹੂ ਸੱਤਵੇਂ ਸਥਾਨ 'ਚ ਹੈ, ਜੀਵਨ ਸਾਥੀ ਨਾਲ ਪਰੇਸ਼ਾਨੀ, ਜਿਨ੍ਹਾਂ ਦਾ ਜੀਵਨ ਸਾਥੀ ਨਹੀਂ ਹੈ ਉਹਨਾਂ ਲਈ ਜੀਵਨ ਸਾਥੀ ਆਉਣ ਲਈ ਪਰੇਸ਼ਾਨੀ ਵੀ ਵਿਆਹ ਸ਼ਾਦੀ ਕਿਉਂ ਨਹੀਂ ਹੋ ਰਹੀ, ਹੈ ਨਾ। ਇਨਕਮ ਸਥਾਨ 10ਵੇਂ ਸਥਾਨ 'ਚ ਬ੍ਰਹਿਸਪਤ, 11ਵੇਂ ਸਥਾਨ 'ਚ ਬ੍ਰਹਿਸਪਤ ਹੈ, ਜੋ ਉਹਦੇ ਲਈ ਪਰੇਸ਼ਾਨੀ। ਸੂਰਜ ਕੇਤੂ ਦੇ ਯੋਗ ਦੇ ਲਈ ਤੁਸੀਂ ਕੀ ਕਰਨਾ, ਇੱਕ ਤੇ ਕਾਲਾ ਨੀਲਾ ਰੰਗ ਨਹੀਂ ਪਾਉਣਾ, ਦੂਜਾ ਜਲਦੀ ਉੱਠੋ, ਸੂਰਜ ਦੇ ਦਰਸ਼ਨ ਕਰੋ। ਵੈਸੇ ਤੇ ਚਲੋ ਅੱਜ ਕੱਲ੍ਹ ਦੇਖ ਹੀ ਨਹੀਂ ਰਿਹਾ, ਪਰ ਦੇਖਣਾ ਤੇ ਸ਼ੁਰੂ ਹੋ ਹੀ ਜਾਏਗਾ। ਹਰਾ ਰੰਗ ਬਿਲਕੁਲ ਨਾ ਪਾਓ। ਸਭ ਤੋਂ ਜ਼ਰੂਰੀ, ਸੂਰਜ ਕੇਤੂ ਗਊ ਮੂਤਰ ਲਿਆ ਕੇ ਛਿੱਟੇ ਘਰ 'ਚ ਦਿਓ, ਨਾਲ ਹੀ ਰਿਲੈਕਸ ਮਿਲੂ, ਦੇ ਕੇ ਦੇਖੋ। ਇਹ ਸੂਰਜ ਕੇਤੂ ਦੇ ਯੋਗ ਲਈ ਹੈ, ਸੰਗਰਾਂਦ ਤੱਕ ਉਪਾਅ ਕਰਨਾ। ਉਸ ਤੋਂ ਬਾਅਦ ਸ਼ੁੱਕਰ ਹੁਣ 13 ਤਰੀਕ ਨੂੰ ਲਗਨ 'ਚ ਆ ਜਾਏਗਾ, ਉਸ ਤੋਂ ਬਾਅਦ ਬੁੱਧ ਅੱਗੇ ਉੱਚ ਦਾ ਹੋ ਜਾਏਗਾ। ਬਿਜ਼ਨਸ, ਵਪਾਰ, ਕੰਮਕਾਰ 'ਚ ਜਿੰਨੇ ਘਾਟੇ ਪਏ ਆ ਤੁਹਾਡੇ ਲੈਵਲ 'ਚ ਆਉਣੇ ਸ਼ੁਰੂ ਹੋ ਜਾਣਗੇ, ਟੈਨਸ਼ਨ ਨਾ ਕਰੋ, ਠੀਕ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਇਹ ਸਤੰਬਰ ਦਾ ਮਹੀਨਾ, ਜਦੋਂ ਤੱਕ ਬੁੱਧ ਲਗਨ 'ਚ ਨਹੀਂ ਆਉਣਾ, ਵਪਾਰ ਕੰਮਕਾਰ 'ਚ ਫਾਇਦਾ ਨਹੀਂ ਹੋਣਾ। ਵਾਧੂ ਖੱਜਲ ਖੁਆਰੀ ਰਹਿਣੀ, ਅੱਖਾਂ ਦੀ ਪ੍ਰੋਬਲਮ ਰਹਿਣੀ, ਅੱਖਾਂ ਚੜੀਆਂ ਜਿਹੀਆਂ ਰਹੀਆਂ, ਸਿਰ 'ਚ ਦਰਦ, ਬੀਪੀ ਦਾ ਵਧਣਾ ਘਟਣਾ, ਪਰੇਸ਼ਾਨੀ। ਸਿਹਤ ਲਈ ਸਿਤਾਰੇ ਢਿੱਲੇ। ਬੁੱਧ ਕੇਤੂ ਦਾ ਯੋਗ, ਵਪਾਰ ਕੰਮਕਾਰ ਵਿੱਚ ਘਾਟਾ, ਜਿੱਥੇ ਇਨਵੈਸਟਮੈਂਟ ਕੀਤੀ ਉੱਥੇ ਹੀ ਅਨਸੈਟਿਸਫਾਈ, ਇੱਦਾਂ ਹੀ ਹੋ ਰਿਹਾ। ਆ ਰਿਹਾ ਪੈਸਾ ਨੁਕਸਾਨ ਨਾਲ ਹੀ ਹੋ ਜਾਂਦਾ, ਹਸਪੀਟਲ 'ਚ ਲੱਗ ਜਾਂਦਾ ਜਾਂ ਕਿਤੇ। ਤਾਂ ਕੀ ਕਰਨਾ, ਇੱਕ ਤਾਂ ਰਸੋਈ 'ਚ ਬੈਠ ਕੇ ਖਾਣਾ ਖਾਣਾ। ਜਦੋਂ ਤੱਕ ਬੁੱਧ ਉੱਚ ਦਾ ਹੋ ਕੇ ਲਗਨ 'ਚ ਨਹੀਂ ਆ ਜਾਂਦਾ, ਕੋਈ ਇਨਵੈਸਟਮੈਂਟ ਨਹੀਂ ਕਰਨੀ। ਜਿੱਦਾਂ ਚੱਲ ਰਹੀ ਹੈ ਦੁਕਾਨਦਾਰੀ, ਜਿੱਦਾਂ ਚੱਲ ਰਿਹਾ ਉੱਦਾਂ ਹੀ ਚੱਲੋ। ਤੀਜੀ ਗੱਲ ਸਭ ਤੋਂ ਜ਼ਰੂਰੀ, ਪੰਛੀਆਂ ਨੂੰ ਸਤਨਾਜਾ ਘਰ ਦੀ ਛੱਤ 'ਤੇ ਨਹੀਂ ਪਾਉਣਾ, ਬਾਹਰ ਕਿਤੇ ਪਾਓ, ਠੀਕ। 2 ਪੇੜ ਜ਼ਰੂਰ ਲਗਾਓ ਤੇ ਕੁੱਤੇ ਨੂੰ ਖਾਣਾ ਪਾਓ, ਰਿਲੈਕਸ ਮਿਲੂਗੀ, ਨੁਕਸਾਨ ਹੋਣਾ ਬੰਦ ਹੋ ਜੂ, ਠੀਕ ਹੈ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਇਹ ਸਤੰਬਰ ਦਾ ਮਹੀਨਾ, 4 ਗ੍ਰਹਿ ਰਾਸ਼ੀ, ਮੰਗਲ ਵੀ ਕਰ ਰਿਹਾ, ਸ਼ੁੱਕਰ ਵੀ ਕਰ ਰਿਹਾ, ਬੁੱਧ ਵੀ ਕਰ ਰਿਹਾ, ਸੂਰਜ ਵੀ ਕਰ ਰਿਹਾ, ਸਾਰੇ ਗ੍ਰਹਿ ਰਾਸ਼ੀ ਪਰਿਵਰਤਨ ਕਰਦੇ ਪਏ ਆ। ਤਾਂ ਇਹਨਾਂ ਨੇ ਰਾਸ਼ੀ ਪਰਿਵਰਤਨ ਸਤੰਬਰ ਦੇ ਮਹੀਨੇ 'ਚ ਜੋ ਕਰਨਾ ਹੈ, ਤਾਂ ਮੰਗਲ ਤੁਹਾਡੇ ਲਗਨ 'ਚ ਆ ਜਾਣਾ। ਮੰਗਲ ਤੁਹਾਡੇ 7ਵੇਂ ਖਾਨੇ ਦਾ ਮਾਲਕ ਹੈ, ਸਾਹਮਣੇ ਦੇਖੂਗਾ, ਟੈਂਪਰੇਰੀ ਤੌਰ ਤੇ ਭਾਵੇਂ ਮੰਗਲੀਕ ਯੋਗ ਬਣਾਊਗਾ, ਪਰ ਰਿਲੈਕਸ ਦਊਗਾ ਤੁਹਾਨੂੰ, ਬਿਜ਼ਨਸ ਵਪਾਰ 'ਚ ਵਾਧਾ ਦਊਗਾ, ਗੁੱਸਾ ਦਊਗਾ, ਬੀਪੀ ਦਊਗਾ, ਪਰ ਗੱਡੀ ਲਾਈਨ ਤੇ ਆਉਣੀ ਸ਼ੁਰੂ ਹੋ ਜਾਊ। ਬੇਸ਼ੱਕ ਸ਼ੁੱਕਰ ਤੁਹਾਡੇ 10ਵੇਂ ਸਥਾਨ 'ਚ ਹੈ, ਇਹ ਇਨਕਮ ਸਥਾਨ 'ਚ ਆਊਗਾ, 11ਵੇਂ ਸਥਾਨ 'ਚ ਪੈਸਾ ਵੀ ਦਊਗਾ, ਇਨਕਮ ਵੀ ਦਊਗਾ, ਨਵੇਂ ਸੋਰਸਸ ਵੀ ਦਊਗਾ ਤੇ ਰਿਸ਼ਤੇ ਪ੍ਰੇਮ ਸੰਬੰਧਾਂ 'ਚ ਮਜ਼ਬੂਤੀ ਵੀ ਦਊਗਾ, ਕਿਉਂਕਿ ਇੱਥੇ ਬੈਠ ਕੇ ਸੂਰਜ ਦੇ ਘਰ 'ਚ ਜਾ ਕੇ ਸ਼ੁੱਕਰ ਕੇਤੂ ਦਾ ਯੋਗ ਬਣੂਗਾ, ਜੋ ਰਾਹੂ ਦੀ ਦ੍ਰਿਸ਼ਟੀ ਪਊਗੀ। ਬਸ 2-3 ਚੀਜ਼ਾਂ ਦਾ ਧਿਆਨ ਰੱਖਣਾ, ਕਾਲਾਪਨ ਤੇਜ਼ੀ ਤੋਂ ਬਚਣਾ, ਓਕੇ ਆ, ਤਾਂ ਰਿਲੈਕਸ ਮਿਲਦੀ ਰਹੂਗੀ। ਹੁਣ ਮੰਗਲ ਦੀ ਆਪਾਂ ਗੱਲ ਕੀਤੀ ਸੀ, ਮੰਗਲ ਤੁਹਾਡੇ ਲਗਨ 'ਚ ਆਊਗਾ, ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ ਤੇ ਸੂਰਜ ਤੁਹਾਡੇ 12ਵੇਂ ਆਊਗਾ। ਤਾਂ ਇਹਨਾਂ ਚੀਜ਼ਾਂ ਦੇ ਉਪਾਅ ਮੈਂ ਤੁਹਾਨੂੰ ਵੈਸੇ ਅਲੱਗ ਤੋਂ ਵੀ ਦੱਸ ਦੂੰਗੀ, ਪਰ ਮੇਨ ਉਪਾਅ ਤੁਸੀਂ ਸ਼ੁੱਕਰ ਨੂੰ ਸ਼ੁਭ ਕਰਨ ਲਈ, ਜਦ ਮੇਰੇ ਲਗਨ ਦਾ ਮਾਲਕ ਮਜ਼ਬੂਤ ਹੈ ਤਾਂ ਬਾਕੀ ਆਲੇ ਦੁਆਲੇ ਦੀਆਂ ਮਜ਼ਬੂਤੀਆਂ ਮੈਂ ਆਪੇ ਕਰ ਲਊ। ਬਸ ਇਹ ਸੋਚ ਕੇ ਤੁਸੀਂ ਕਰਨਾ, ਸ਼ੁੱਕਰ ਨੂੰ ਸ਼ੁਭ ਕਰਨਾ, ਗਾਂ ਨੂੰ ਰੋਟੀ ਪਾਉਂਦੇ ਰਹਿਣਾ। ਦੂਜੀ ਗੱਲ ਇਹ ਹੈ ਕਿ ਵੈਲ ਡਰੈਸਡ ਰਹਿਣਾ, ਫਟੀ ਚਾਦਰ ਨਹੀਂ ਵਿਛਾਉਣੀ, ਫਟੀ ਚਾਦਰ ਨਹੀਂ ਲੈਣੀ, ਫਟਿਆ ਕੱਪੜਾ ਨਹੀਂ ਲੈਣਾ, ਇਹਦੇ ਨਾਲ ਸ਼ੁੱਕਰ ਖਰਾਬ ਹੋ ਜਾਂਦਾ ਜੇ ਫਟੀਆਂ ਚੀਜ਼ਾਂ ਲਓ ਤਾਂ, ਇਹ ਸੱਚਾਈ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦਾ ਮਾਲਕ ਹੈ ਜੀ ਮੰਗਲ। ਮੰਗਲ ਚੱਲ ਰਿਹਾ ਕੰਨਿਆ ਰਾਸ਼ੀ 'ਚ ਤੇ ਇਹ ਤੁਹਾਡੀ ਰਾਸ਼ੀ ਤੋਂ ਜਾਊਗਾ 12ਵੇਂ। ਇੱਕ ਤਾਂ ਵਿਦੇਸ਼ ਯਾਤਰਾ ਲਈ ਤੁਸੀਂ ਪੇਪਰ ਕਿਤੇ ਜਮ੍ਹਾਂ ਕਰਾਓਗੇ। ਦੂਜੀ ਗੱਲ, ਮੰਗਲ ਦੇ ਰਾਸ਼ੀ ਪਰਿਵਰਤਨ, ਸੂਰਜ ਦਾ ਰਾਸ਼ੀ ਪਰਿਵਰਤਨ, ਸ਼ੁੱਕਰ ਜੋ ਤੁਹਾਡੀ ਕਿਸਮਤ ਸਥਾਨ 'ਚ ਬਿਰਾਜਮਾਨ ਹੈ, 12ਵੇਂ ਖਾਨੇ ਦਾ ਮਾਲਕ ਹੈ, ਇਹਨੇ ਥੋੜ੍ਹੀਆਂ ਪਰੇਸ਼ਾਨੀਆਂ ਤੁਹਾਨੂੰ ਦਿੱਤੀਆਂ ਨੇ। ਮਾਤਾ ਦੀ ਸਿਹਤ ਖਰਾਬ ਹੋ ਗਈ, ਗਲਾ ਜ਼ੁਕਾਮ ਹੋ ਗਿਆ, ਭਰਾ ਦੀ ਸਿਹਤ ਖਰਾਬ ਹੋ ਗਈ, ਤੁਹਾਡੀ ਸਿਹਤ ਠੀਕ ਹੈ ਪਰ ਨਾਲ ਦਿਮਾਗ ਖਰਾਬ ਹੋਇਆ ਪਿਆ, ਟੈਨਸ਼ਨ ਬੜੀ ਹੈ, ਇਮੋਸ਼ਨਲ ਹੋ ਰਹੇ ਹੋ ਤੁਸੀਂ, ਕੁਛ ਵੀ ਕੁਛ ਕਰਨ ਜਾਂਦੇ ਹੋ ਉਲਟਾ ਹੀ ਅਸਰ ਹੁੰਦਾ, ਰਿਸ਼ਤੇ ਵੀ ਖਰਾਬ, ਭੈਣ ਭੂਆ ਮਾਸੀ ਨਾਲ ਥੋੜ੍ਹੀ ਬਹੁਤੀ ਅਣਬਣ, ਨੋਕ ਝੋਕ।
ਤਾਂ ਮੰਗਲ ਨੂੰ ਸ਼ੁਭ ਕਰਨਾ ਤੁਸੀਂ, ਉਹਦੇ ਲਈ ਬਲੈਕ ਬਲੂ ਕਲਰ ਨਹੀਂ ਪਾਉਣਾ, ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ ਤੇ ਥੋੜ੍ਹਾ ਜਿਹਾ ਬਦਾਨਾ ਲੈ ਕੇ ਨਾ, ਮਿੱਠਾ ਬਦਾਨਾ ਬੱਚਿਆਂ ਨੂੰ ਵੰਡਣਾ ਸ਼ੁਰੂ ਕਰ ਦਿਓ। ਉਸ ਤੋਂ ਵੀ ਜ਼ਰੂਰੀ ਚਾਹੇ ਫਲ ਲੈ ਕੇ ਦੇ ਦਿਓ, ਧਾਰਮਿਕ ਸਥਾਨ 'ਤੇ ਚੌਲ ਚੀਨੀ ਦੇ ਦਿਓ, ਅੱਛਾ ਹੋ ਜਾਏਗਾ, ਠੀਕ ਹੈ। ਉਸ ਤੋਂ ਵੀ ਜ਼ਰੂਰੀ ਧੁੱਪ 'ਚ ਸਿਰ ਢੱਕ ਕੇ ਰੱਖਣਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਰਹੇਗਾ। ਤੇ ਸ਼ੁੱਕਰ ਨੂੰ ਸ਼ੁਭ ਕਰਨ ਲਈ ਨੌਵੇਂ ਸ਼ੁੱਕਰ ਹੈ, ਅਗਰ ਕਿਤੇ ਤੁਹਾਨੂੰ ਸ਼ੱਕਰਗੰਦੀਆਂ ਮਿਲ ਜਾਣ, ਆਲੂ ਤਾਂ ਮਿਲ ਹੀ ਜਾਂਦੇ ਆ, ਤਾਂ ਉਹ ਤੁਸੀਂ ਲੰਗਰ 'ਚ ਦੇ ਸਕਦੇ ਹੋ ਤਾਂ ਕਿ ਬਿਮਾਰੀ ਠਮਾਰੀ ਤੋਂ ਬਚਿਆ ਜਾ ਸਕਦਾ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਇਹ ਸਤੰਬਰ ਦਾ ਮਹੀਨਾ ਵੈਸੇ ਤਾਂ ਦੇਖਿਆ ਜਾਵੇ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਬੁੱਧ ਨਿਕਲ ਗਿਆ ਕੱਲ੍ਹ, ਉਹਦੀ ਮੈਂ ਤੁਹਾਨੂੰ ਅਲੱਗ ਵੀਡੀਓ ਪਾਉਂਗੀ ਕੱਲ੍ਹ ਨੂੰ। ਬੁੱਧ ਨਿਕਲ ਚੁੱਕਾ ਏ, ਉਹ ਚਲੇ ਗਿਆ ਨੌਵੇਂ ਸਥਾਨ ਵਿੱਚ, ਤਾਂ ਤੁਹਾਨੂੰ ਪੇਟ ਦੀ ਦੰਦਾਂ ਤੋਂ ਥੋੜ੍ਹੀ ਬਹੁਤੀ ਰਿਲੈਕਸ ਮਿਲੀ, ਸਰੀਰ ਤੁਹਾਡਾ ਹੁਣ ਠੀਕ ਹੋਣਾ ਸ਼ੁਰੂ ਹੋ ਜਾਏਗਾ। ਜੀਵਨ ਸਾਥੀ ਦੀ ਸਿਹਤ ਥੋੜ੍ਹੀ ਜਿਹੀ ਜ਼ਰੂਰ ਖਰਾਬ ਰਹੇਗੀ, ਪੈਸੇ ਵੱਲੋਂ ਹਜੇ ਥੋੜ੍ਹੇ ਜਿਹੇ ਪਰੇਸ਼ਾਨ ਰਹੋਗੇ, ਪਰ ਸਰਕਾਰੀ ਨੌਕਰੀ 'ਚ ਤਰੱਕੀ ਲਈ ਸਮਾਂ ਤੁਹਾਡਾ ਬਿਹਤਰ ਹੋ ਗਿਆ ਵੈ, ਕੰਮਕਾਰ ਅੱਛਾ ਹੁੰਦਾ ਜਾਏਗਾ, ਰਿਲੈਕਸ ਮਿਲਣੀ ਸ਼ੁਰੂ ਹੋ ਜਾਏਗੀ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਰਹੀ ਗੱਲ ਇਸ ਸਤੰਬਰ ਦੇ ਮਹੀਨੇ, ਤਾਂ ਮੰਗਲ, ਸੂਰਜ, ਬੁੱਧ ਤੇ ਸ਼ੁੱਕਰ ਦਾ ਜੋ ਰਾਸ਼ੀ ਪਰਿਵਰਤਨ ਹੋ ਰਿਹਾ, ਕਿਉਂਕਿ ਬ੍ਰਹਿਸਪਤ ਸੱਤਵੇਂ ਸਥਾਨ 'ਚ ਸ਼ੁਭ ਕੰਮ ਕਰ ਰਿਹਾ, ਰਿਸ਼ਤੇ ਲਈ, ਕੰਮਕਾਰ ਲਈ, ਪ੍ਰਾਪਰਟੀ ਲਈ, ਵਪਾਰ ਲਈ, ਵਿਦੇਸ਼ ਲਈ, ਸਰਕਾਰੀ ਨੌਕਰੀ ਲਈ, ਕਿਸੇ ਟੈਸਟ ਲਈ, ਹਰ ਸਮਾਂ ਤੁਹਾਡੀ ਮਿਹਨਤ ਅਨੁਸਾਰ ਪੂਰਾ ਫਲ ਤੁਹਾਨੂੰ ਦੇਵੇਗਾ। ਬਸ ਦੋ ਚੀਜ਼ਾਂ ਦਾ ਧਿਆਨ ਰੱਖਣਾ, ਮੇਨ ਗੱਲ, ਇੱਕ ਰੈੱਡ ਕਲਰ ਦਾ ਰੁਮਾਲ ਤੇ ਦੂਜਾ ਨੀਲਾ ਰੰਗ ਨਹੀਂ ਪਾਉਣਾ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਇਹ ਜੋ ਮਹੀਨਾ ਹੈ ਤਕਰੀਬਨ 15 ਦਿਨ ਥੋੜ੍ਹੇ ਉਲਝੇਵੇਂ ਵਾਲੇ ਆ। ਜਦੋਂ ਤੱਕ ਸੂਰਜ ਬੁੱਧ ਰਾਸ਼ੀ ਪਰਿਵਰਤਨ 8ਵੇਂ ਸਥਾਨ ਚੋਂ ਨਹੀਂ ਕਰ ਜਾਂਦੇ, ਉਦੋਂ ਤੱਕ ਪਰੇਸ਼ਾਨੀਆਂ ਰਹਿਣਗੀਆਂ। ਤਾਂ ਉਦੋਂ ਤੱਕ ਸਰਕਾਰੀ ਗੈਰ ਸਰਕਾਰੀ ਕੰਮਾਂ 'ਚ ਪੰਗੇ ਨਹੀਂ ਲੈਣੇ, ਸਿਹਤ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ, ਕੰਮਕਾਰ ਦੀ ਸਥਿਤੀ ਸ਼ੁਭ ਰਵੇ ਇਸ ਲਈ ਬੱਚਿਆਂ ਨੂੰ ਫਲ ਦਿੰਦੇ ਰਹਿਣਾ ਹੈ। ਤੇ ਕੋਈ ਵੀ ਬਿਮਾਰੀ ਠਮਾਰੀ ਆਉਂਦੀ ਹੈ, ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਹੈ, ਹਲਕੇ 'ਚ ਨਾ ਲਓ, ਐਵੇਂ ਕਿ ਹੋ ਜਾਣਾ ਠੀਕ, ਹੋ ਜਾਗੇ ਠੀਕ, ਨਾ ਨਾ ਨਾ, ਇੱਦਾਂ ਨਹੀਂ ਲੈਣਾ। ਉਹ ਗੱਲ ਇਹ ਆ ਨਾ ਕਿ ਜੇ ਮਾੜੀ ਮੋਟੀ ਪਰੇਸ਼ਾਨੀ ਹੋਵੇ ਤਾਂ ਅਸੀਂ ਠੀਕ ਹੋ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਹੈ, ਪਰ ਜੇ ਗ੍ਰਹਿ ਖਰਾਬ ਹੋਣ ਤਾਂ ਕਈ ਵਾਰੀ ਚੰਗੀ ਦਵਾਈ ਵੀ ਨਹੀਂ ਲੱਗਦੀ। ਤਾਂ ਬਹੁਤ ਹੀ ਜ਼ਿਆਦਾ ਉਪਾਅ ਤੇ ਪਰਹੇਜ਼ ਨਾਲ ਚੱਲਣਾ ਹੈ, ਬੱਚਿਆਂ ਨੂੰ ਫਲ ਦਿੰਦੇ ਰਹਿਣਾ। ਹਾਂ, ਇੱਕ ਇਸ ਮਹੀਨੇ ਦਾ ਉਪਾਅ ਇਹ ਆ 15 ਤਰੀਕ ਤੱਕ ਕਿ ਹਰੀਆਂ ਸਬਜ਼ੀਆਂ ਲੈ ਕੇ ਲੰਗਰ 'ਚ ਦੇ ਸਕਦੇ ਹੋ। ਉਸ ਤੋਂ ਬਾਅਦ ਮੰਗਲ 10ਵੇਂ ਜਾਏਗਾ, ਅੱਛਾ ਹੋ ਜਾਏਗਾ। ਸੂਰਜ ਤੁਹਾਡੇ 9ਵੇਂ ਜਾਏਗਾ, ਠੀਕ ਠਾਕ ਸਰਕਾਰ ਵੱਲੋਂ ਹੱਥ ਪੈ ਜਾਏਗਾ ਕਿਤੇ ਨਾ ਕਿਤੇ ਤੁਹਾਡਾ, ਤੇ ਬੁੱਧ ਨੇ ਤੁਹਾਡੀ ਸਿਹਤ ਠੀਕ ਕਰ ਦੇਣੀ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਇਹ ਸਤੰਬਰ ਦਾ ਮਹੀਨਾ ਮਿਲੇ ਜੁਲੇ ਜੇ ਪ੍ਰਭਾਵ ਵਾਲਾ ਹੈ, ਜ਼ਿਆਦਾ ਵਧੀਆ ਵੀ ਨਹੀਂ ਹੈ। ਸੂਰਜ ਬੁੱਧ ਨੇ ਪਹਿਲਾਂ ਹੀ ਗਰਮੀ ਦਿੱਤੀ, ਪਰੇਸ਼ਾਨੀ ਦਿੱਤੀ, ਬੀਪੀ ਵਧਾਇਆ, ਸਿਹਤ ਖਰਾਬ ਕੀਤੀ, ਥੋੜ੍ਹੇ ਜਿਹੇ ਰਿਸ਼ਤੇ ਵੀ ਖਰਾਬ ਕੀਤੇ, ਥੋੜ੍ਹਾ ਜਿਹਾ ਪੈਸੇ ਵੱਲੋਂ ਵੀ ਟਾਈਟ ਹੋਏ, ਥੋੜ੍ਹਾ ਜੀਵਨ ਸਾਥੀ ਨਾਲ ਬਹਿਸਬਾਜ਼ੀ ਹੋਈ। ਉਸ ਤੋਂ ਬਾਅਦ ਮੰਗਲਮਈ ਕੰਮਾਂ 'ਚ ਮੰਗਲ ਨੇ 8ਵੇਂ ਬਹਿ ਕੇ ਥੋੜ੍ਹੀ ਪਰੇਸ਼ਾਨੀ ਦਿੱਤੀ, ਤੇ ਹੁਣ ਬੁੱਧ ਜੇ 8ਵੇਂ ਜਾਊਗਾ 13-14 ਤਰੀਕ ਨੂੰ ਤਾਂ ਉਹਨੇ ਵੀ ਪਰੇਸ਼ਾਨੀ ਦੇਣੀ ਹੈ। ਸ਼ੁੱਕਰ 7ਵੇਂ ਜਾ ਕੇ ਥੋੜ੍ਹਾ ਰਿਲੈਕਸ ਦਊਗਾ, ਪਰ ਕੇਤੂ ਨਾਲ ਜਾਊਗਾ। ਇੱਥੇ ਜਾ ਕੇ ਕੇਤੂ ਦੇ ਨਾਲ ਸ਼ੁੱਕਰ ਕੇਤੂ ਦਾ ਯੋਗ, ਤਾਂ ਕਿਸੇ ਔਰਤ ਵੱਲੋਂ ਐਲੀਗੇਸ਼ਨ ਤੋਹਮਤ ਨਾ ਲੱਗ ਜਾਵੇ, ਇਹ ਵੀ ਧਿਆਨ ਰੱਖਿਓ। ਆਪਣੀ ਮਨ ਦੀ ਚੰਚਲਤਾ 'ਤੇ ਕੰਟਰੋਲ ਰੱਖਿਓ। ਪਰੇਸ਼ਾਨੀਆਂ ਕਿਸੇ ਵੀ ਤਰ੍ਹਾਂ ਦੀਆਂ ਹੋਣ, ਵਧੀਆਂ ਹੋਈਆਂ ਜ਼ਿਆਦਾ, ਘਰੇਲੂ ਪਰੇਸ਼ਾਨੀਆਂ ਜ਼ਿਆਦਾ ਪਰੇਸ਼ਾਨ ਕਰ ਜਾਂਦੀਆਂ ਨੇ। ਬੱਚਿਆਂ ਨਾਲ ਠੀਕ ਠਾਕ ਵਿਵਹਾਰ ਰੱਖਣਾ ਬਹੁਤ ਜ਼ਰੂਰੀ ਹੈ ਇਸ ਮਹੀਨੇ ਤੁਹਾਡਾ। ਗੁੱਸੇ 'ਤੇ ਕੰਟਰੋਲ ਰੱਖਣਾ ਉਸ ਤੋਂ ਜ਼ਿਆਦਾ ਜ਼ਰੂਰੀ ਹੈ।
ਮੂੰਹ 'ਚ ਮਿੱਠਾ ਪਾ ਕੇ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨ ਤੇ ਮੰਗਲ ਕਾਇਮ ਰਹੇਗਾ, ਜੋ 8ਵੇਂ ਸਥਾਨ 'ਚ ਹੈ। ਜਦੋਂ ਮੰਗਲ 9ਵੇਂ ਜਾਏਗਾ ਤਾਂ ਥੋੜ੍ਹਾ ਸਾਹ ਤੁਹਾਨੂੰ ਆ ਜਾਏਗਾ, ਪੇਪਰ ਵਰਕ ਨਾਲ ਚੱਲੀ ਹੋਈ ਪ੍ਰੋਬਲਮ ਠੀਕ ਹੋ ਜਾਏਗੀ। ਪਾਇਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਇਹ ਸਤੰਬਰ ਦੇ ਮਹੀਨੇ ਤੁਹਾਡੇ ਲਈ ਤਕਰੀਬਨ ਦੇਖਿਆ ਜਾਵੇ ਤਾਂ ਠੀਕ ਠਾਕ ਜਿਹਾ ਹੀ ਹੈ। ਵੈਸੇ ਤਾਂ ਦੇਖੋ, ਤੁਹਾਡੇ ਲਗਨ ਦਾ ਮਾਲਕ ਜੋ ਹੈ ਚੌਥੇ ਸਥਾਨ ਵਿੱਚ ਸ਼ੁਭ ਕੰਮ ਕਰ ਰਿਹਾ, ਪਰ ਸ਼ਨੀ ਜੋ ਲਗਨ 'ਚ ਬੈਠਾ ਹੈ ਨਾ, ਇਹਨੇ ਤੁਹਾਨੂੰ ਹਜੇ 2 ਸਾਲ ਹੋਰ ਤੰਗ ਕਰਨਾ ਹੈ। ਉਹੀ ਗੱਲ ਨਜ਼ਰਾਂ ਲਵਾਉਣੀਆਂ, ਉਹੀ ਗੱਲ ਪਰੇਸ਼ਾਨੀਆਂ ਦੇਣੀਆਂ। ਤੇ ਸਾਹਮਣੇ ਬੈਠਾ ਮੰਗਲ, ਸ਼ਨੀ ਦੀ ਮੰਗਲ ਤੇ ਦ੍ਰਿਸ਼ਟੀ ਹੋਵੇ ਤਾਂ ਰਾਹੂ ਉੱਚ ਹੋ ਜਾਂਦਾ। ਰਾਹੂ ਉੱਚਾ ਤੁਹਾਨੂੰ ਪਤਾ ਹੀ ਹੈ, ਹੁਣ ਰਾਹੂ ਕਿੱਥੇ ਬੈਠਾ? ਤੁਹਾਡੀ ਰਾਸ਼ੀ ਤੋਂ 12ਵੇਂ ਸਥਾਨ 'ਚ। ਆਪਣੇ ਭੇਤ ਦਿੱਤੇ ਨਹੀਂ ਤੇ ਇੱਕ ਨੁਕਸਾਨ ਹੋਇਆ ਨਹੀਂ ਸੂਰਜ ਬੁੱਧ ਦੀ ਯੁਤੀ ਕੇਤੂ ਕਰਕੇ। ਤਾਂ ਕੀ ਕਰਨਾ ਹੈ? ਪਹਿਲੀ ਗੱਲ, ਸੋਚ ਸਮਝ ਕੇ ਟਾਈਮ ਲੈ ਕੇ ਹਰ ਚੀਜ਼ ਕਰਨੀ ਹੈ, ਕਾਲਾਪਨ ਤੇਜ਼ੀ ਤੋਂ ਬਚਣਾ ਹੈ। ਦੂਜੀ ਗੱਲ, ਲੋਕਾਂ ਦੀਆਂ ਨਜ਼ਰਾਂ 'ਚ ਨਹੀਂ ਆਉਣਾ, ਭੇਤ ਨਹੀਂ ਦੇਣੇ, ਤਾਂ ਹੀ ਨੁਕਸਾਨ ਤੋਂ ਬਚ ਸਕੋਗੇ। ਤੀਜੀ ਗੱਲ ਜੋ ਸਭ ਤੋਂ ਜ਼ਰੂਰੀ ਹੈ ਕਿ ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਚੱਲਦੇ ਪਾਣੀ ਵਿੱਚ ਚਨੇ ਦੀ ਦਾਲ ਦਾ ਪ੍ਰਵਾਹ ਕਰਦੇ ਰਹਿਣਾ। ਤੇ ਚੌਥੀ ਗੱਲ, ਕਿਉਂਕਿ ਮੰਗਲ ਅੱਧ ਤੋਂ ਬਾਅਦ ਤੁਹਾਡੇ 8ਵੇਂ ਸਥਾਨ 'ਚ ਜਾਏਗਾ, ਸ਼ੁੱਕਰ ਤੁਹਾਡੇ 6ਵੇਂ ਸਥਾਨ 'ਚ ਆਏਗਾ, ਬੁੱਧ ਤੁਹਾਡੇ ਬਿਲਕੁਲ ਸਾਹਮਣੇ ਆ ਜਾਏਗਾ, ਉੱਚ ਦਾ ਹੋ ਜਾਏਗਾ। ਬਿਜ਼ਨਸ ਵਪਾਰ ਕੰਮ ਕਾਰ ਲਈ ਚੰਗਾ ਹੋ ਜਾਏਗਾ, ਪਰ ਉਹੀ ਗੱਲ ਕਿ ਸ਼ਨੀ ਦੀ ਬੁੱਧ ਤੇ ਦ੍ਰਿਸ਼ਟੀ ਹੋਊਗੀ, ਸਿਰਫ ਤੇ ਸਿਰਫ ਦਿਮਾਗ ਨਾਲ ਸੋਚਣ ਤੇ ਚੀਜ਼ਾਂ ਹੋਣਗੀਆਂ, ਮਨ ਤੋਂ ਚੱਲਣ ਤੇ ਧੋਖੇ ਹੋਣਗੇ, ਇਹ ਬਚਣਾ। ਓਕੇ ਆ। ਇਹ ਸੀ ਜੀ ਕਿੱਦਾਂ ਦਾ ਜਾਏਗਾ 12 ਰਾਸ਼ੀਆਂ ਲਈ ਸਤੰਬਰ ਦਾ ਮਹੀਨਾ। ਕੱਲ੍ਹ ਆਪਾਂ ਤੁਹਾਨੂੰ ਦੱਸਾਂਗੇ ਕਿ ਬੁੱਧ ਦਾ ਰਾਸ਼ੀ ਪਰਿਵਰਤਨ, ਬੁੱਧ ਕੇਤੂ ਦਾ ਜੋ ਸੂਰਜ ਕੇਤੂ ਦਾ ਗ੍ਰਹਿਣ ਯੋਗ ਹੈ, ਉਹਦੇ ਲਈ ਸੋਲਿਡ ਜਿਹੇ ਉਪਾਅ, ਤਾਂ ਕਿ ਆਹ ਚੀਜ਼ਾਂ ਤੋਂ ਸਾਨੂੰ ਰਿਲੈਕਸ ਮਿਲੇ, ਬਿਮਾਰੀ ਠਮਾਰੀ ਤੋਂ ਅਸੀਂ ਬਚੀਏ, ਜੋ ਕਿ 15-20 ਦਿਨ ਤਕਰੀਬਨ ਮੈਂ ਦੱਸਿਆ ਗਲੇ ਦੀ ਪਰੇਸ਼ਾਨੀ, ਟਾਈਫਾਇਡ ਹੋਣਾ, ਹਰ ਤੀਜੇ ਬੰਦੇ ਨੂੰ ਬੁਖਾਰ ਚੜ੍ਹਨਾ, ਇਨਫੈਕਸ਼ਨ ਹੋਣੀ ਹੈ, ਬਿਮਾਰੀਆਂ ਠਮਾਰੀਆਂ ਵਧਣੀਆਂ, ਤਾਂ ਉਹਦੇ ਮੈਂ ਤੁਹਾਨੂੰ ਉਪਾਅ ਦੱਸੂਗੀ। ਠੀਕ, ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ, ਇਹ ਮਹੀਨਾ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।